ਮੇਰਾ ਨਾਮ ਮਾਧੁਰੀ ਹੈ। ਮੇਰੀ ਮਾਂ ਕਮਰੇ ਦੇ ਬਿਸਤਰੇ 'ਤੇ ਪਈ ਸੀ। ਕਮਜ਼ੋਰ ਹਾਲਤ ਵਿੱਚ ਉਹਨਾਂ ਦੀਆਂ ਅੱਖਾਂ ਵਿੱਚ ਉਦਾਸੀ ਛਾਈ ਹੋਈ ਸੀ। ਮੈਂ ਉਹਨਾਂ ਦੇ ਕੋਲ ਜਾ ਕੇ ਬੈਠ ਗਈ ਅਤੇ ਉਹਨਾਂ ਦਾ ਹੱਥ ਫੜ ਲਿਆ। ਉਹਨਾਂ ਦਾ ਸਰੀਰ ਹੱਡੀਆਂ ਦਾ ਢਾਂਚਾ ਬਣ ਚੁੱਕਾ ਸੀ। ਮੇਰੀ ਮਾਂ ਨੂੰ ਕੈਂਸਰ ਵਰਗੀ ਵੱਡੀ ਬਿਮਾਰੀ ਹੋ ਗਈ ਸੀ, ਜਿਸ ਕਾਰਨ ਉਹਨਾਂ ਦੀ ਇਹ ਹਾਲਤ ਹੋ ਗਈ ਸੀ। ਮੈਂ ਉਹਨਾਂ ਦੇ ਹੱਥ ਚੁੰਮ ਲਏ ਅਤੇ ਥੱਕੀ ਹੋਈ ਮੁਸਕਰਾਹਟ ਨਾਲ ਉਹਨਾਂ ਨੂੰ ਵੇਖਣ ਲੱਗੀ। ਮੇਰੀ ਮਾਂ ਨੇ ਕਿਹਾ, ਬੇਟਾ, ਮੇਰੇ ਕੋਲ ਥੋੜ੍ਹਾ ਸਮਾਂ ਹੀ ਬਚਿਆ ਹੈ, ਆਪਣਾ ਖਿਆਲ ਰੱਖੀਂ। ਮੈਂ ਜਾਣਦੀ ਸੀ ਕਿ ਉਹ ਅਜਿਹਾ ਕਿਉਂ ਕਹਿ ਰਹੀ ਸੀ, ਕਿਉਂਕਿ ਉਹ ਜਲਦੀ ਹੀ ਆਪਣੀ ਜ਼ਿੰਦਗੀ ਦੀ ਜੰਗ ਹਾਰਨ ਵਾਲੀ ਸੀ। ਜਦੋਂ ਮੇਰੇ ਪਿਤਾ ਜੀ ਜਿੰਦਾ ਸਨ, ਅਸੀਂ ਸਾਰੇ ਇੱਕ ਪਰਿਵਾਰ ਵਿੱਚ ਰਹਿੰਦੇ ਸੀ। ਮੇਰੇ ਚਾਚਾ ਚਾਚੀ ਅਤੇ ਉਹਨਾਂ ਦੀ ਇੱਕ ਧੀ ਸੀ ਅਤੇ ਸਾਡਾ ਪਰਿਵਾਰ। ਮੈਂ ਆਪਣੇ ਮਾਤਾ ਪਿਤਾ ਦੀ ਇਕਲੌਤੀ ਧੀ ਸੀ। ਜਦੋਂ ਤੋਂ ਮੇਰੇ ਪਿਤਾ ਦੀ ਮੌਤ ਹੋਈ, ਮੇਰੇ ਚਾਚਾ ਚਾਚੀ ਬਹੁਤ ਬਦਲ ਗਏ ਸਨ। ਮੇਰੀ ਮੰਮੀ ਸਰਕਾਰੀ ਸਕੂਲ ਵਿੱਚ ਅਧਿਆਪਕ ਸੀ ਅਤੇ ਚੰਗਾ ਕਮਾਉਂਦੀ ਸੀ। ਇਸ ਲਈ ਉਹਨਾਂ ਨੇ ਮੇਰੇ ਪਾਪਾ ਦੀ ਮੌਤ ਤੋਂ ਬਾਅਦ ਵੀ ਮੇਰੀ ਮੰਮੀ ਨੂੰ ਆਪਣੇ ਨਾਲ ਰੱਖਿਆ ਅਤੇ ਸਮਝਾਇਆ ਕਿ ਉਹ ਦੂਜਾ ਵਿਆਹ ਨਾ ਕਰਨ, ਕਿਉਂਕਿ ਇੱਕ ਧੀ ਹੈ ਅਤੇ ਪਤਾ ਨਹੀਂ ਕੋਈ ਗੈਰ ਮਰਦ ਇਸ ਧੀ ਨੂੰ ਸਵੀਕਾਰ ਕਰੇ ਜਾਂ ਨਾ। ਇਸ ਡਰ ਕਾਰਨ ਮੇਰੀ ਮਾਂ ਨੇ ਕਦੇ ਦੂਜਾ ਵਿਆਹ ਨਹੀਂ ਕੀਤਾ। ਉਹ ਚਾਚਾ ਚਾਚੀ ਨਾਲ ਇੱਕੋ ਘਰ ਵਿੱਚ ਰਹਿਣ ਲੱਗੀ। ਜਦੋਂ ਤੱਕ ਮੇਰੀ ਮੰਮੀ ਬਿਲਕੁਲ ਠੀਕ ਸੀ, ਚਾਚਾ ਚਾਚੀ ਦਾ ਵਿਵਹਾਰ ਸਾਡੇ ਨਾਲ ਚੰਗਾ ਸੀ। ਪਰ 2 ਸਾਲ ਪਹਿਲਾਂ ਜਦੋਂ ਮੰਮੀ ਨੂੰ ਆਪਣੀ ਬਿਮਾਰੀ ਦਾ ਪਤਾ ਲੱਗਾ, ਉਹਨਾਂ ਨੇ ਇਲਾਜ ਸ਼ੁਰੂ ਕੀਤਾ, ਪਰ ਕੋਈ ਫਾਇਦਾ ਨਹੀਂ ਹੋਇਆ। ਮੰਮੀ ਦੀ ਸਿਹਤ ਦਿਨੋਂ ਦਿਨ ਵਿਗੜਦੀ ਗਈ ਅਤੇ ਉਹਨਾਂ ਨੇ ਬਿਸਤਰਾ ਫੜ ਲਿਆ। ਜਦੋਂ ਤੋਂ ਮੰਮੀ ਜ਼ਿਆਦਾ ਬਿਮਾਰ ਹੋਈ, ਚਾਚਾ ਚਾਚੀ ਨੇ ਆਪਣੇ ਰੰਗ ਦਿਖਾਉਣੇ ਸ਼ੁਰੂ ਕਰ ਦਿੱਤੇ। ਚਾਚੀ ਨੂੰ ਘਰ ਵਿੱਚ ਪਈ ਮੇਰੀ ਬਿਮਾਰ ਮਾਂ ਬੁਰੀ ਲੱਗਣ ਲੱਗੀ। ਉਹ ਮੰਮੀ ਦਾ ਕੋਈ ਕੰਮ ਨਹੀਂ ਕਰਨਾ ਚਾਹੁੰਦੀ ਸੀ। ਹਾਲਾਂਕਿ ਮੈਂ ਘਰ ਦੇ ਕੰਮਾਂ ਵਿੱਚ ਬਰਾਬਰ ਹੱਥ ਵਟਾਉਂਦੀ ਸੀ, ਪਰ ਉਹ ਕਹਿੰਦੇ ਸਨ ਕਿ ਤੁਸੀਂ ਮਾਂ ਧੀ ਸਾਡੇ 'ਤੇ ਬੋਝ ਬਣ ਗਈਆਂ ਹੋ। ਜਦੋਂ ਤੋਂ ਮੰਮੀ ਨੇ ਨੌਕਰੀ ਛੱਡੀ, ਚਾਚਾ ਚਾਚੀ ਨੂੰ ਸਾਡੀ ਮੌਜੂਦਗੀ ਇਸ ਘਰ ਵਿੱਚ ਖਲਣ ਲੱਗੀ। ਇਹ ਘਰ ਜਿੰਨਾ ਉਹਨਾਂ ਦਾ ਸੀ, ਓਨਾ ਸਾਡਾ ਵੀ ਸੀ। ਮੰਮੀ ਦੀ ਸਿਹਤ ਵਿਗੜਦੀ ਜਾ ਰਹੀ ਸੀ ਅਤੇ ਚਾਚੀ ਦਾ ਕੜਕ ਵਿਵਹਾਰ ਮੇਰੇ ਨਾਲ ਕਿਹੋ ਜਿਹਾ ਸੀ, ਉਹ ਮੰਮੀ ਚੰਗੀ ਤਰ੍ਹਾਂ ਜਾਣਦੀ ਸੀ। ਇਸ ਲਈ ਉਹ ਹਮੇਸ਼ਾ ਮੇਰੀ ਫਿਕਰ ਕਰਦੀ ਅਤੇ ਸਮਝਾਉਂਦੀ ਸੀ, ਬੇਟਾ, ਹਮੇਸ਼ਾ ਆਪਣਾ ਖਿਆਲ ਰੱਖੀਂ। ਮੈਨੂੰ ਪਤਾ ਹੈ ਮੇਰੇ ਕੋਲ ਜ਼ਿਆਦਾ ਸਮਾਂ ਨਹੀਂ। ਮੇਰੇ ਜਾਣ ਤੋਂ ਬਾਅਦ ਤੇਰੇ ਲਈ ਮੁਸ਼ਕਲ ਸਮਾਂ ਆਵੇਗਾ, ਪਰ ਤੂੰ ਹਿੰਮਤ ਨਾਲ ਕੰਮ ਲੈ। ਕਿਸੇ ਨੂੰ ਜਵਾਬ ਨਾ ਦੇ, ਚੁੱਪਚਾਪ ਸਭ ਕੁਝ ਸਹਿਣ ਕਰ। ਉੱਪਰ ਵਾਲਾ ਤੇਰਾ ਸਾਥ ਦੇਵੇਗਾ। 2 ਦਿਨ ਬੀਤੇ ਅਤੇ ਮੇਰੀ ਮਾਂ ਨੇ ਅੱਖਾਂ ਬੰਦ ਕਰ ਲਈਆਂ ਅਤੇ ਫਿਰ ਉਹ ਦੁਬਾਰਾ ਨਾ ਖੁੱਲ੍ਹੀਆਂ। ਉਹਨਾਂ ਦੀ ਮੌਤ 'ਤੇ ਮੈਂ ਫੁੱਟ-ਫੁੱਟ ਕੇ ਰੋ ਰਹੀ ਸੀ। ਪਹਿਲਾਂ ਪਾਪਾ ਮੈਨੂੰ ਛੱਡ ਕੇ ਚਲੇ ਗਏ ਅਤੇ ਹੁਣ ਮਾਂ ਵੀ। ਮੈਂ ਜਾਣਦੀ ਸੀ ਕਿ ਜਾਣ ਤੋਂ ਪਹਿਲਾਂ ਮੇਰੀ ਮਾਂ ਨੇ ਮੇਰੇ ਲਈ ਬਹੁਤ ਪ੍ਰਾਰਥਨਾ ਕੀਤੀ ਹੋਵੇਗੀ। ਉਹਨਾਂ ਨੂੰ ਪਤਾ ਸੀ ਕਿ ਉਹਨਾਂ ਦੇ ਜਾਣ ਤੋਂ ਬਾਅਦ ਇਸ ਘਰ ਵਿੱਚ ਉਹਨਾਂ ਦੀ ਧੀ ਦਾ ਕੀ ਹਾਲ ਹੋਣ ਵਾਲਾ ਸੀ। ਮੇਰੀ ਮਾਂ ਨੇ ਮੇਰੀ ਜਵਾਨੀ ਆਪਣੇ ਲਈ ਕੁਰਬਾਨ ਕਰ ਦਿੱਤੀ ਸੀ। ਪਾਪਾ ਦੀ ਮੌਤ ਤੋਂ ਬਾਅਦ ਜਦੋਂ ਸਭ ਨੇ ਸਲਾਹ ਦਿੱਤੀ ਕਿ ਦੂਜਾ ਵਿਆਹ ਕਰ ਲਓ, ਪਰ ਚਾਚਾ ਚਾਚੀ ਨੇ ਉਹਨਾਂ ਦੇ ਦਿਮਾਗ ਵਿੱਚ ਇਹ ਗੱਲ ਪਾ ਦਿੱਤੀ ਕਿ ਦੂਜਾ ਵਿਆਹ ਨਾ ਕਰੋ, ਤਾਂ ਜੋ ਮੰਮੀ ਦੀ ਨੌਕਰੀ ਦੀ ਕਮਾਈ ਦਾ ਫਾਇਦਾ ਉਹਨਾਂ ਨੂੰ ਮਿਲੇ। ਜਦੋਂ ਪਾਪਾ ਦੀ ਮੌਤ ਹੋਈ, ਮੈਂ ਛੋਟੀ ਸੀ, ਪਰ ਮੈਂ ਸਮਝ ਗਈ ਸੀ ਕਿ ਮੇਰੀ ਮਾਂ ਨੇ ਔਰਤ ਹੋਣ ਦੀਆਂ ਖੁਆਇਸ਼ਾਂ ਨੂੰ ਮਾਂ ਹੋਣ ਦੀਆਂ ਜ਼ਿੰਮੇਵਾਰੀਆਂ ਹੇਠਾਂ ਦਬਾ ਦਿੱਤੀਆਂ ਸੀ। ਉਹਨਾਂ ਨੇ ਮੇਰੇ ਨਾਲ-ਨਾਲ ਚਾਚਾ ਚਾਚੀ ਦਾ ਬੋਝ ਵੀ ਚੁੱਕਿਆ।
ਆਪਣੀ ਨੌਕਰੀ ਦੇ ਪੈਸਿਆਂ ਨਾਲ ਮੇਰੀ ਅਤੇ ਚਾਚੀ ਦੀ ਧੀ ਗਰਵਿਤਾ ਦੀ ਫੀਸ ਵੀ ਭਰਦੇ ਸਨ। ਘਰ ਦਾ ਸਮਾਨ ਲਿਆਉਂਦੇ, ਬਿਜਲੀ ਅਤੇ ਪਾਣੀ ਦਾ ਬਿੱਲ ਵੀ ਦਿੰਦੇ। ਚਾਚਾ ਚਾਚੀ ਨੂੰ ਕੋਈ ਪਰਵਾਹ ਨਹੀਂ ਸੀ। ਉਹ ਮੰਮੀ ਦੇ ਪੈਸਿਆਂ 'ਤੇ ਐਸ਼ ਕਰਦੇ ਸਨ। ਫਿਰ ਉਹ ਦਿਨ ਆਇਆ ਜਦੋਂ ਉਹਨਾਂ ਨੇ ਸਾਡੀ ਜ਼ਿੰਦਗੀ ਅੰਧੇਰ ਕਰ ਦਿੱਤੀ। ਜਦੋਂ ਮੰਮੀ ਨੂੰ ਬਿਮਾਰੀ ਹੋਈ, ਸ਼ੁਰੂ ਵਿੱਚ ਉਹਨਾਂ ਨੇ ਹਮਦਰਦੀ ਦਿਖਾਈ, ਪਰ ਜਿਉਂ-ਜਿਉਂ ਬਿਮਾਰੀ ਵੱਧਦੀ ਗਈ, ਚਾਚੀ ਦੇ ਚਿਹਰੇ ਦੇ ਪਰਦੇ ਹਟਣ ਲੱਗੇ। ਉਹ ਛੋਟੀਆਂ-ਛੋਟੀਆਂ ਗੱਲਾਂ 'ਤੇ ਚੀਕਣ ਚਲਾਉਣ ਲੱਗੀ, ਮੈਨੂੰ ਤਾਅਨੇ ਦਿੰਦੀ, ਜਿਵੇਂ ਅਸੀਂ ਉਹਨਾਂ 'ਤੇ ਬੋਝ ਪਾ ਦਿੱਤਾ ਹੋਵੇ। ਪਰ ਮੇਰੀ ਮੰਮੀ ਅਤੇ ਮੈਂ ਚੁੱਪ ਰਹੇ। ਹੁਣ ਚਾਚੀ ਖਾਣਾ ਕਈ ਵਾਰ ਦਿੰਦੀ ਹੀ ਨਹੀਂ ਸੀ ਅਤੇ ਕਦੇ-ਕਦਾਈਂ ਬਾਸੀ ਖਾਣਾ ਦੇ ਦਿੰਦੀ। ਮੰਮੀ ਕਮਜ਼ੋਰ ਹੋ ਗਈ ਸੀ। ਮੈਂ ਸਕੂਲ ਤੋਂ ਆ ਕੇ ਉਹਨਾਂ ਦੀ ਦੇਖਭਾਲ ਕਰਦੀ। ਮੰਮੀ ਮਾਫ਼ੀ ਮੰਗਦੀ ਅਤੇ ਕਹਿੰਦੀ, "ਬੇਟਾ, ਮੈਨੂੰ ਮਾਫ਼ ਕਰ ਦੇ, ਮੈਂ ਤੇਰੇ ਲਈ ਕੁਝ ਨਾ ਕਰ ਸਕੀ।" ਮੈਂ ਕਹਿੰਦੀ, "ਤੁਸੀਂ ਮੇਰੇ ਲਈ ਬਹੁਤ ਕੁਝ ਕੀਤਾ, ਮੈਨੂੰ ਪਾਲ ਕੇ ਵੱਡਾ ਕੀਤਾ, ਇਹੀ ਮੇਰੇ ਲਈ ਕਾਫ਼ੀ ਹੈ। ਮੈਂ ਚਾਹੁੰਦੀ ਹਾਂ ਤੁਸੀਂ ਜਲਦੀ ਠੀਕ ਹੋ ਜਾਓ।" ਜਦੋਂ ਮੰਮੀ ਦਾ ਦਮ ਨਿਕਲ ਰਿਹਾ ਸੀ, ਮੈਂ ਉਹਨਾਂ ਦੇ ਕੋਲ ਬੈਠੀ ਸੀ। ਉਹਨਾਂ ਦੇ ਬੁੱਲ੍ਹ ਸੁੱਕ ਰਹੇ ਸਨ। ਮੈਂ ਪਾਣੀ ਦੇਣ ਉੱਠੀ, ਪਰ ਉਹਨਾਂ ਨੇ ਇਸ਼ਾਰੇ ਨਾਲ ਮਨ੍ਹਾ ਕਰ ਦਿੱਤਾ ਅਤੇ ਕਿਹਾ, "ਬੱਸ ਬੇਟਾ, ਮੇਰਾ ਵਕਤ ਆ ਗਿਆ, ਤੂੰ ਮੇਰੇ ਕੋਲ ਬੈਠੀ ਰਹਿ।" ਉਹਨਾਂ ਨੇ ਮੇਰਾ ਹੱਥ ਫੜ ਲਿਆ। ਮੈਨੂੰ ਲੱਗਾ ਜਿਵੇਂ ਕੋਈ ਚੀਜ਼ ਮੈਥੋਂ ਦੂਰ ਜਾ ਰਹੀ ਹੋਵੇ। ਮੇਰੇ ਕੰਨਾਂ ਵਿੱਚ ਕੋਈ ਆਵਾਜ਼ ਨਹੀਂ ਸੀ, ਸਿਰਫ਼ ਮੰਮੀ ਦੀਆਂ ਆਖਰੀ ਸਾਹਾਂ ਦੀ ਗੂੰਜ ਸੀ। ਮੈਂ ਚੀਕ-ਚੀਕ ਕੇ ਰੋਣ ਲੱਗੀ। ਮੰਮੀ ਨੇ ਅੱਖਾਂ ਬੰਦ ਕਰ ਲਈਆਂ। ਚਾਚਾ ਚਾਚੀ ਨੇ ਜਦੋਂ ਮੰਮੀ ਨੂੰ ਮਰਿਆ ਵੇਖਿਆ, ਆਸ-ਪਾਸ ਦੇ ਲੋਕਾਂ ਨੂੰ ਖ਼ਬਰ ਪਹੁੰਚਾਈ ਕਿ ਦਿਵਿਆ ਭਾਬੀ ਮਰ ਗਈ, ਅੰਤਿਮ ਸੰਸਕਾਰ ਲਈ ਆ ਜਾਓ। ਘਰ ਵਿੱਚ ਭੀੜ ਇਕੱਠੀ ਹੋਣ ਲੱਗੀ। ਮੈਂ ਰੋ-ਰੋ ਕੇ ਬੇਹਾਲ ਹੋ ਗਈ। ਚਾਚੀ ਸਭ ਦੇ ਸਾਹਮਣੇ ਮੈਨੂੰ ਤਸੱਲੀ ਦੇ ਰਹੀ ਸੀ, ਜਿਵੇਂ ਉਹਨਾਂ ਨੂੰ ਮੰਮੀ ਦੀ ਮੌਤ ਦਾ ਬਹੁਤ ਦੁੱਖ ਹੋਵੇ। ਉਹ ਜ਼ੋਰ-ਜ਼ੋਰ ਨਾਲ ਰੋ ਰਹੀ ਸੀ, ਪਰ ਉਸ ਦੇ ਸ਼ਬਦ ਅਤੇ ਚੀਕਣਾ ਸਭ ਨਾਟਕ ਸੀ। ਮੇਰੀ ਉਮਰ ਉਦੋਂ 16 ਸਾਲ ਸੀ। ਇਹ ਲੋਕ ਮੈਨੂੰ ਬੱਚੀ ਸਮਝਦੇ ਸਨ, ਜਿਵੇਂ ਮੈਂ ਕੁਝ ਜਾਣਦੀ ਨਾ ਹੋਵਾਂ। ਪਰ ਮੈਂ ਜਾਣਦੀ ਸੀ ਕਿ ਚਾਚੀ ਕਿਹੋ ਜਿਹੀ ਹੈ ਅਤੇ ਹੁਣ ਸਭ ਦੇ ਸਾਹਮਣੇ ਨਾਟਕ ਕਰ ਰਹੀ ਹੈ। ਮੈਂ ਹੈਰਾਨ ਸੀ ਕਿ ਇਹੀ ਔਰਤ ਕੱਲ੍ਹ ਮੈਨੂੰ ਅਤੇ ਮੰਮੀ ਨੂੰ ਤਾਅਨੇ ਦਿੰਦੀ ਸੀ ਅਤੇ ਅੱਜ ਝੂਠ ਬੋਲ ਕੇ ਰੋ ਰਹੀ ਹੈ। ਚਾਚਾ ਜੀ ਚੁੱਪ ਖੜ੍ਹੇ ਸਨ। ਮੁਹੱਲੇ ਦੇ ਲੋਕ ਮੇਰੇ ਕੋਲ ਬੈਠ ਕੇ ਤਸੱਲੀ ਦੇਣ ਲੱਗੇ। ਇੱਕ ਔਰਤ ਨੇ ਕਿਹਾ, "ਬੇਟਾ, ਮਾਂ ਇੱਕੋ ਹੁੰਦੀ ਹੈ, ਅਸੀਂ ਜਾਣਦੇ ਹਾਂ ਤੇਰਾ ਦੁੱਖ ਵੱਡਾ ਹੈ।" ਉਸ ਨੇ ਮੈਨੂੰ ਗਲੇ ਲਗਾਇਆ ਅਤੇ ਤਸੱਲੀ ਦਿੱਤੀ, ਪਰ ਮੈਂ ਪੱਥਰ ਵਾਂਗ ਬੈਠੀ ਸੀ। ਮੈਨੂੰ ਬਹੁਤ ਰੋਣਾ ਆ ਰਿਹਾ ਸੀ। ਸਾਹਮਣੇ ਮੇਰੀ ਮਾਂ ਦੀ ਲਾਸ਼ ਸੀ ਅਤੇ ਮੈਂ ਲਗਾਤਾਰ ਉਸ ਨੂੰ ਵੇਖ ਰਹੀ ਸੀ, ਕਿਉਂਕਿ ਇਹ ਆਖਰੀ ਦਿਨ ਸੀ। ਮੈਂ ਉਸ ਨੂੰ ਨਜ਼ਰ ਭਰ ਕੇ ਵੇਖ ਸਕਦੀ ਸੀ, ਫਿਰ ਉਹ ਮੈਨੂੰ ਕਦੇ ਨਸੀਬ ਨਹੀਂ ਸੀ। ਮੰਮੀ ਦਾ ਕਿਰਿਆ ਕਰਮ ਪੂਰਾ ਹੋ ਗਿਆ। ਉਹ ਮੈਨੂੰ ਸਦਾ ਲਈ ਛੱਡ ਕੇ ਚਲੀ ਗਈ। ਲੱਗਦਾ ਸੀ ਜਿਵੇਂ ਮੇਰੇ ਅੰਦਰ ਦਾ ਸਭ ਕੁਝ ਮੰਮੀ ਦੀ ਚਿਤਾ ਨਾਲ ਸੜ ਗਿਆ ਹੋਵੇ। ਮੈਂ ਘਰ ਦੇ ਇੱਕ ਕੋਨੇ ਵਿੱਚ ਬੈਠੀ ਸੀ, ਅੰਦਰੋਂ ਰੋ ਰਹੀ ਸੀ, ਮੂੰਹ ਲੁਕੋਇਆ ਹੋਇਆ ਸੀ। ਮੁਹੱਲੇ ਦੀ ਇੱਕ ਆਂਟੀ ਨੇ ਮੇਰੇ ਮੋਢੇ 'ਤੇ ਹੱਥ ਰੱਖਿਆ। ਮੈਂ ਨਜ਼ਰ ਉਠਾਈ ਤਾਂ ਉਹ ਮੇਰੇ ਕੋਲ ਖੜ੍ਹੀ ਸੀ। ਉਹ ਮੇਰੇ ਨੇੜੇ ਬੈਠ ਗਈ।
ਅਤੇ ਹੌਲੀ ਜਿਹੇ ਕਿਹਾ, "ਮਧੁਰੀ ਬੇਟਾ, ਤੇਰੀ ਮੰਮੀ ਬਹੁਤ ਚੰਗੀ ਔਰਤ ਸੀ। ਜਿਸ ਸਕੂਲ ਵਿੱਚ ਉਹ ਪੜ੍ਹਾਉਂਦੀ ਸੀ, ਉਸੇ ਸਕੂਲ ਵਿੱਚ ਮੇਰਾ ਪੁੱਤਰ ਵੀ ਪੜ੍ਹਦਾ ਸੀ। ਜਦੋਂ ਤੂੰ ਛੋਟੀ ਸੀ, ਤੇਰੇ ਪਾਪਾ ਦੀ ਮੌਤ ਹੋ ਗਈ ਸੀ। ਤੇਰੀ ਮੰਮੀ ਅਤੇ ਮੇਰੀ ਚੰਗੀ ਜਾਣ ਪਛਾਣ ਸੀ। ਇੱਕ ਦਿਨ ਉਸਨੇ ਮੈਨੂੰ ਕਿਹਾ ਕਿ ਮੈਨੂੰ ਕਿਸੇ ਮਰਦ ਦੀ ਛਾਂ ਨਹੀਂ ਚਾਹੀਦੀ, ਮੇਰੀ ਧੀ ਮੇਰਾ ਸਭ ਕੁਝ ਹੈ। ਮੈਂ ਤੇਰੀ ਮਾਂ ਵਿੱਚ ਬਹੁਤ ਹਿੰਮਤ ਵੇਖੀ, ਜੋ ਸ਼ਾਇਦ ਕਿਸੇ ਵਿੱਚ ਨਹੀਂ।" ਫਿਰ ਉਸਨੇ ਮੈਨੂੰ ਗਲੇ ਲਗਾਇਆ ਅਤੇ ਮੈਂ ਉਸ ਨਾਲ ਲਿਪਟ ਕੇ ਰੋਣ ਲੱਗੀ। ਬਿਮਲਾ ਆਂਟੀ ਨੇ ਮੇਰੇ ਸਿਰ 'ਤੇ ਹੱਥ ਰੱਖਿਆ ਅਤੇ ਜੋ ਸ਼ਬਦ ਕਹੇ, ਉਹ ਸਾਰੀ ਜ਼ਿੰਦਗੀ ਮੇਰੇ ਕੰਨਾਂ ਵਿੱਚ ਗੂੰਜਦੇ ਰਹੇ। ਉਸਨੇ ਕਿਹਾ, "ਬੇਟਾ, ਤੇਰਾ ਸਬਰ ਹੀ ਤੇਰੀ ਤਾਕਤ ਬਣੇਗਾ। ਜੋ ਪ੍ਰਾਰਥਨਾ ਟੁੱਟੇ ਦਿਲ ਨਾਲ ਨਿਕਲਦੀ ਹੈ, ਉਹ ਅਸਮਾਨਾਂ ਤੱਕ ਜਾਂਦੀ ਹੈ। ਤੇਰੀ ਮਾਂ ਦੀ ਆਹ ਬਹੁਤ ਜਲਦੀ ਰੰਗ ਲਿਆਵੇਗੀ। ਬਸ ਤੂੰ ਹੌਸਲਾ ਰੱਖ।" ਮੈਂ ਉਸਦੇ ਸ਼ਬਦਾਂ ਨੂੰ ਦਿਮਾਗ ਵਿੱਚ ਬਿਠਾ ਲਿਆ। ਮੰਮੀ ਦੀ ਮੌਤ ਨੂੰ ਕਈ ਦਿਨ ਬੀਤ ਗਏ। ਪਹਿਲਾਂ ਜਦੋਂ ਮੰਮੀ ਜਿੰਦਾ ਸੀ, ਚਾਚੀ ਦੀ ਜ਼ੁਬਾਨ 'ਤੇ ਥੋੜ੍ਹੀ ਜਿਹੀ ਲਗਾਮ ਸੀ। ਚਾਚਾ ਜੀ ਦੀਆਂ ਅੱਖਾਂ ਵਿੱਚ ਕੁਝ ਲਿਹਾਜ਼ ਸੀ, ਪਰ ਹੁਣ ਉਹ ਮੈਨੂੰ ਸਭ ਤੋਂ ਵੱਡਾ ਬੋਝ ਸਮਝਦੇ ਸਨ, ਮੈਨੂੰ ਪਸੰਦ ਨਹੀਂ ਕਰਦੇ ਸਨ। ਮੈਂ ਉਹਨਾਂ ਲਈ ਗੈਰ ਜ਼ਰੂਰੀ ਸੀ। ਮੈਨੂੰ ਯਾਦ ਹੈ, ਮੰਮੀ ਦੀ ਮੌਤ ਦੇ ਦੂਜੇ ਦਿਨ ਹੀ ਖਾਣੇ ਦੇ ਸਮੇਂ ਚਾਚੀ ਨੇ ਮੇਰੇ ਸਾਹਮਣੇ ਖਾਣੇ ਦੀ ਥਾਲੀ ਰੱਖੀ, ਜਿਸ ਵਿੱਚ ਕੁਝ ਰੋਟੀਆਂ ਦੇ ਟੁਕੜੇ ਅਤੇ ਬਾਸੀ ਸਬਜ਼ੀ ਸੀ, ਜਿਸ ਵਿੱਚੋਂ ਬਦਬੂ ਆ ਰਹੀ ਸੀ, ਜਿਵੇਂ ਖਰਾਬ ਹੋ ਗਈ ਹੋਵੇ। ਮੈਂ ਕਿਹਾ, "ਚਾਚੀ, ਖਾਣਾ ਤਾਂ ਖਰਾਬ ਹੋ ਗਿਆ ਹੈ।" ਉਸਨੇ ਕਿਹਾ, "ਤੈਨੂੰ ਇਹੀ ਖਾਣਾ ਮਿਲੇਗਾ। ਹੁਣ ਤੇਰੇ ਮਾਤਾ-ਪਿਤਾ ਨਹੀਂ ਜੋ ਤੈਨੂੰ ਚੰਗਾ ਖਾਣਾ ਖਵਾਉਣ। ਸਾਡੀ ਮਿਹਰਬਾਨੀ ਹੈ ਕਿ ਤੈਨੂੰ ਇਹ ਵੀ ਮਿਲ ਰਿਹਾ ਹੈ। ਚੁੱਪਚਾਪ ਖਾ ਲੈ।" ਮੈਂ ਚੁੱਪ ਰਹੀ। ਮੈਂ ਕਿਸੇ ਨੂੰ ਕੁਝ ਨਾ ਕਿਹਾ, ਕਿਉਂਕਿ ਮੈਂ ਜਾਣਦੀ ਸੀ ਕਿ ਮੇਰੇ ਲਈ ਬੋਲਣਾ ਵਿਅਰਥ ਹੈ। ਮੰਮੀ ਦੇ ਜਾਣ ਤੋਂ ਬਾਅਦ ਮੇਰੀ ਇਸ ਘਰ ਵਿੱਚ ਕੋਈ ਹੈਸੀਅਤ ਨਹੀਂ ਰਹੀ। ਮੈਂ ਆਪਣੇ ਨਾਲ ਵਾਅਦਾ ਕੀਤਾ ਸੀ ਕਿ ਮੈਂ ਹਮੇਸ਼ਾ ਚੁੱਪ ਰਹਾਂਗੀ, ਸਭ ਕੁਝ ਸਹਿ ਲਵਾਂਗੀ ਅਤੇ ਚੰਗੇ ਵਕਤ ਦਾ ਇੰਤਜ਼ਾਰ ਕਰਾਂਗੀ। ਸ਼ੁਰੂ ਵਿੱਚ ਚਾਚੀ ਨੇ ਕਿਹਾ ਸੀ, "ਕੁਝ ਦਿਨ ਆਰਾਮ ਕਰ ਲੈ, ਤੇਰੀ ਮਾਂ ਦੀ ਮੌਤ ਹੋਈ ਹੈ, ਜੇ ਕੋਈ ਆਵੇਗਾ ਤਾਂ ਕਹੇਗਾ ਅਸੀਂ ਤੈਥੋਂ ਕੰਮ ਕਰਵਾ ਰਹੇ ਹਾਂ।" ਪਰ ਬਾਅਦ ਵਿੱਚ ਉਸ ਨੇ ਘਰ ਦਾ ਸਾਰਾ ਕੰਮ ਮੇਰੇ 'ਤੇ ਪਾ ਦਿੱਤਾ। ਇੱਕ ਦਿਨ ਉਸਨੇ ਸਾਫ਼ ਕਿਹਾ, "ਹੁਣ ਤੈਨੂੰ ਪੜ੍ਹਾਈ ਦੀ ਵੀ ਲੋੜ ਨਹੀਂ, ਇੱਥੇ ਪੈਸੇ ਦਰੱਖਤਾਂ 'ਤੇ ਨਹੀਂ ਲੱਗਦੇ।" ਮੈਂ ਇਸ ਬਾਰੇ ਚਾਚਾ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੀਆਂ ਅੱਖਾਂ ਵਿੱਚ ਵੀ ਬੇਰੁਖੀ ਸੀ। ਉਹਨਾਂ ਨੇ ਕਿਹਾ, "ਮਧੁਰੀ, ਗੱਲ ਸਮਝ ਬੇਟਾ, ਹੁਣ ਤੂੰ ਵੱਡੀ ਹੋ ਗਈ ਹੈ, ਆਪਣੇ ਆਪ ਨੂੰ ਸੰਭਾਲ। ਅਸੀਂ ਜਿੰਨਾ ਕਰ ਸਕਦੇ ਸੀ ਕੀਤਾ, ਪਰ ਹੁਣ ਹੋਰ ਕੁਝ ਨਹੀਂ ਕਰ ਸਕਦੇ।" ਉਹਨਾਂ ਦੇ ਸ਼ਬਦ ਮੇਰੇ ਦਿਲ 'ਤੇ ਲੱਗ ਰਹੇ ਸਨ। ਆਖਿਰ ਉਹਨਾਂ ਨੇ ਮੇਰੇ ਲਈ ਕੀ ਕੀਤਾ ਸੀ? ਮੈਂ ਚੁੱਪ ਰਹੀ। ਕੁਝ ਦਿਨ ਹੋਰ ਬੀਤੇ ਤਾਂ ਚਾਚੀ ਨੇ ਆਪਣੇ ਛੋਟੇ ਭਰਾ ਦਿਸ਼ਾਂਤ ਨੂੰ ਘਰ ਰਹਿਣ ਲਈ ਬੁਲਾ ਲਿਆ, ਜੋ ਇਸ ਸ਼ਹਿਰ ਵਿੱਚ ਪੜ੍ਹਨ ਆਇਆ ਸੀ। ਹੋਸਟਲ ਦਾ ਖਰਚਾ ਬਚਾਉਣ ਲਈ ਚਾਚੀ ਨੇ ਉਸ ਨੂੰ ਘਰ ਰੱਖ ਲਿਆ, ਪਰ ਜਦੋਂ ਤੋਂ ਉਹ ਆਇਆ, ਉਸ ਦੀ ਗੰਦੀ ਨਜ਼ਰ ਮੇਰੇ 'ਤੇ ਰਹਿੰਦੀ ਸੀ। ਸ਼ੁਰੂ ਵਿੱਚ ਉਹ ਮੈਨੂੰ ਘੂਰਦਾ, ਪਰ ਹੁਣ ਮੇਰੇ ਆਸ-ਪਾਸ ਮੰਡਰਾਉਣ ਲੱਗਾ। ਖਾਣੇ ਦੇ ਸਮੇਂ ਮੈਨੂੰ ਛੂਹਣ ਦੀ ਕੋਸ਼ਿਸ਼ ਕਰਦਾ ਜਾਂ ਗੱਲਾਂ ਵਿੱਚ ਉਲਝਾਉਂਦਾ, ਪਰ ਮੈਂ ਉਸ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਵੇਖਣ ਲੱਗੀ। ਮੈਨੂੰ ਡਰ ਲੱਗਦਾ ਸੀ। ਚਾਚੀ ਦੀ ਧੀ ਗਰਵਿਤਾ ਘਰ ਦਾ ਕੋਈ ਕੰਮ ਨਹੀਂ ਸੀ ਕਰਦੀ। ਸਾਰੇ ਕੰਮ ਮੈਨੂੰ ਕਰਨੇ ਪੈਂਦੇ ਸਨ। ਇੱਕ ਰਾਤ ਦਿਸ਼ਾਂਤ ਮੇਰੇ ਕਮਰੇ ਦੇ ਬਾਹਰ ਖੜ੍ਹਾ ਸੀ। ਮੈਂ ਕਿਹਾ, "ਤੂੰ ਇੱਥੇ ਕੀ ਕਰ ਰਿਹਾ ਹੈ?" ਮੇਰੀ ਜ਼ੋਰਦਾਰ ਆਵਾਜ਼ ਸੁਣ ਕੇ ਉਹ ਡਰ ਗਿਆ ਅਤੇ ਪਹਿਲੀ ਵਾਰ ਪਿੱਛੇ ਹਟਿਆ। ਚਾਚਾ ਚਾਚੀ ਨੇ ਮੇਰੇ 'ਤੇ ਪਾਬੰਦੀਆਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ, ਪਰ ਉਹ ਨਹੀਂ ਜਾਣਦੇ ਸਨ ਕਿ ਮੈਂ ਚੁੱਪ ਹਾਂ, ਪਰ ਹਾਰੀ ਨਹੀਂ। ਮੈਂ ਜਾਣਦੀ ਸੀ ਕਿ ਇੱਕ ਨਾ ਇੱਕ ਦਿਨ ਮੇਰੇ ਇਨਸਾਫ਼ ਦਾ ਫੈਸਲਾ ਹੋਵੇਗਾ। ਮੇਰੀ ਮੰਮੀ ਇਸ ਘਰ ਦਾ ਬੋਝ ਚੁੱਕਦੀ ਸੀ, ਪੈਸੇ ਦਿੰਦੀ ਸੀ ਅਤੇ ਉਦੋਂ ਸਭ ਦੇ ਮੂੰਹ ਬੰਦ ਸਨ। ਹੁਣ ਉਹ ਚਲੀ ਗਈ। ਸਭ ਦੀਆਂ ਜ਼ੁਬਾਨਾਂ ਵਿੱਚ ਮੇਰੇ ਲਈ ਜ਼ਹਿਰ ਹੀ ਹੈ। ਪਹਿਲਾਂ ਸਾਡਾ ਝਗੜਾ ਮੇਰੇ ਕੱਪੜਿਆਂ 'ਤੇ ਹੋਇਆ। ਚਾਚੀ ਨੇ ਸਾਫ਼ ਕਿਹਾ, "ਤੇਰੇ ਨਵੇਂ ਕੱਪੜੇ ਜਿੰਨੇ ਹਨ, ਉਹੀ ਕਾਫ਼ੀ ਹਨ। ਅੱਗੇ ਤੈਨੂੰ ਨਵੇਂ ਕੱਪੜਿਆਂ ਦੀ ਲੋੜ ਨਹੀਂ।" ਮੇਰੇ ਕੋਲ ਸਿਰਫ਼ ਚਾਰ ਜੋੜੇ ਨਵੇਂ ਕੱਪੜੇ ਅਤੇ ਇੱਕ ਸਕੂਲ ਦੀ ਵਰਦੀ ਸੀ, ਜੋ ਹੁਣ ਪੁਰਾਣੀ ਲੱਗਣ ਲੱਗੀ ਸੀ। ਮੈਂ ਇਸ 'ਤੇ ਵੀ ਚੁੱਪ ਰਹੀ। ਇੱਕ ਦਿਨ ਚਾਚੀ ਨੇ ਮੇਰੀ ਵਰਦੀ ਪਾਣੀ ਵਿੱਚ ਪਾ ਦਿੱਤੀ ਅਤੇ ਕਿਹਾ, "ਜਦੋਂ ਸਕੂਲ ਦੀ ਫੀਸ ਨਹੀਂ ਤਾਂ ਵਰਦੀ ਦਾ ਕੀ ਕੰਮ?" ਫਿਰ ਮੈਨੂੰ ਪਤਾ ਲੱਗਾ ਕਿ ਮੈਨੂੰ ਸਕੂਲੋਂ ਹਟਾ ਦਿੱਤਾ ਗਿਆ। ਚਾਚੀ ਨੇ ਸਕੂਲ ਵਿੱਚ ਫੋਨ ਕਰਕੇ ਕਹਿ ਦਿੱਤਾ ਸੀ ਕਿ ਅਸੀਂ ਫੀਸ ਨਹੀਂ ਦੇ ਸਕਦੇ। ਚਾਚਾ ਜੀ ਨੇ ਇਸ 'ਤੇ ਕੁਝ ਨਾ ਕਿਹਾ, ਨਾ ਹੀ ਮੇਰੇ ਨਾਲ ਅੱਖਾਂ ਮਿਲਾਈਆਂ। ਉਹ ਸੋਫੇ 'ਤੇ ਬੈਠੇ ਟੀਵੀ ਵੇਖਦੇ ਰਹੇ। ਮੇਰੇ ਦਿਲ ਵਿੱਚ ਇੱਕ ਅਜੀਬ ਜਿਹਾ ਤੂਫਾਨ ਮੱਚ ਰਿਹਾ ਸੀ, ਪਰ ਮੈਂ ਚੁੱਪ ਰਹੀ। ਮੈਂ ਜਾਣਦੀ ਸੀ ਕਿ ਹੁਣ ਮੈਨੂੰ ਆਪਣੇ ਲਈ ਖੁਦ ਹੀ ਖੜ੍ਹਨਾ ਹੈ। ਮੈਂ ਉਦੋਂ ਹੀ ਜਦੋਂ ਮੈਂ ਸਭ ਤੋਂ ਜ਼ਿਆਦਾ ਕਮਜ਼ੋਰ ਸੀ। ਇੱਕ ਰਾਤ ਅਚਾਨਕ ਦਿਸ਼ਾਂਤ ਮੇਰੇ ਕਮਰੇ ਵਿੱਚ ਆ ਗਿਆ। ਮੈਂ ਲੇਟੀ ਹੋਈ ਸੀ ਅਤੇ ਦਰਵਾਜ਼ਾ ਖੁੱਲ੍ਹਾ ਸੀ, ਕਿਉਂਕਿ ਚਾਚੀ ਨੇ ਕਿਹਾ ਸੀ, "ਦਰਵਾਜ਼ਾ ਬੰਦ ਕਰਨ ਦੀ ਤੇਰੀ ਕੀ ਔਕਾਤ? ਇਹ ਤੇਰਾ ਕਮਰਾ ਥੋੜ੍ਹੀ ਹੈ।" ਮੈਨੂੰ ਸਟੋਰ ਰੂਮ ਵਿੱਚ ਰੱਖਿਆ ਗਿਆ ਸੀ ਅਤੇ ਮੇਰੇ ਕਮਰੇ 'ਤੇ ਗਰਵਿਤਾ ਨੇ ਕਬਜ਼ਾ ਕਰ ਲਿਆ ਸੀ। ਦਿਸ਼ਾਂਤ ਦਬੇ ਪੈਰੀਂ ਆਇਆ ਅਤੇ ਮੇਰੇ ਬਿਸਤਰੇ ਦੇ ਨੇੜੇ ਝੁਕ ਗਿਆ। ਮੈਂ ਜਾਗ ਰਹੀ ਸੀ, ਪਰ ਅੱਖਾਂ ਬੰਦ ਸਨ। ਮੈਂ ਉਸ ਦੀ ਸਾਹ ਮੇਰੇ ਚਿਹਰੇ 'ਤੇ ਮਹਿਸੂਸ ਕੀਤੀ। ਜਿਵੇਂ ਹੀ ਉਸਨੇ ਮੇਰੇ ਚਿਹਰੇ ਨੂੰ ਹੱਥ ਲਾਇਆ, ਮੇਰੀਆਂ ਅੱਖਾਂ ਖੁੱਲ੍ਹ ਗਈਆਂ। ਮੈਂ ਚੀਕ ਕੇ ਕਿਹਾ, "ਦਿਸ਼ਾਂਤ, ਤੂੰ?" ਉਹ ਚੌਂਕ ਗਿਆ ਅਤੇ ਤੇਜ਼ੀ ਨਾਲ ਪਿੱਛੇ ਹਟਿਆ, ਪਰ ਉਸਨੇ ਆਪਣੇ ਚਿਹਰੇ 'ਤੇ ਮਾਸੂਮੀਅਤ ਲਿਆ ਕੇ ਕਿਹਾ, "ਮੈਂ ਤਾਂ ਬਸ ਵੇਖਣ ਆਇਆ ਸੀ ਕਿ ਤੂੰ ਠੀਕ ਹੈ ਜਾਂ ਨਹੀਂ। ਤੂੰ ਇੰਨਾ ਚੀਕ ਕਿਉਂ ਰਹੀ ਹੈ?" ਮੇਰੀ ਚੀਕਣ ਦੀ ਆਵਾਜ਼ ਸੁਣ ਕੇ ਚਾਚੀ ਵੀ ਉੱਥੇ ਆ ਗਈ ਅਤੇ ਪੂਰੀ ਗੱਲ ਸੁਣੇ ਬਿਨਾਂ ਮੈਨੂੰ ਡਾਂਟਣ ਲੱਗੀ। ਉਸਨੇ ਕਿਹਾ, "ਚੁੱਪ ਕਰ, ਰਾਤ ਨੂੰ ਸ਼ੋਰ ਕਿਉਂ ਕਰ ਰਹੀ ਹੈ? ਤੈਨੂੰ ਸ਼ਰਮ ਨਹੀਂ ਆਉਂਦੀ?" ਮੇਰੀ ਚਾਚੀ ਨੇ ਕਿਹਾ, "ਮੇਰਾ ਭਰਾ ਵੀ ਤੇਰਾ ਭਰਾ ਹੈ, ਉਸ ਦੀ ਇੱਜ਼ਤ ਕਰਿਆ ਕਰ।" ਮੈਂ ਚੁੱਪ ਹੋ ਗਈ। ਦਿਸ਼ਾਂਤ ਦਰਵਾਜ਼ੇ ਦੇ ਕੋਨੇ 'ਚ ਖੜ੍ਹਾ ਮੁਸਕਰਾ ਰਿਹਾ ਸੀ, ਜਿਵੇਂ ਜਾਣਦਾ ਹੋਵੇ ਕਿ ਹੁਣ ਮੈਂ ਚਾਚੀ ਦੀ ਗੱਲ ਸੁਣ ਕੇ ਕੁਝ ਨਹੀਂ ਕਹਾਂਗੀ। ਚਾਚਾ ਜੀ ਸਭ ਕੁਝ ਵੇਖਦੇ, ਮਹਿਸੂਸ ਕਰਦੇ, ਪਰ ਉਹਨਾਂ ਨੇ ਅੱਖਾਂ ਬੰਦ ਕਰ ਲਈਆਂ। ਇੱਕ ਦਿਨ ਮੈਂ ਹਿੰਮਤ ਕਰਕੇ ਚਾਚਾ ਜੀ ਨੂੰ ਦਿਸ਼ਾਂਤ ਦੀ ਸ਼ਿਕਾਇਤ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਗੱਲ ਸ਼ੁਰੂ ਕੀਤੀ ਹੀ ਸੀ ਕਿ ਪੂਰੀ ਹੋਣ ਤੋਂ ਪਹਿਲਾਂ ਚਾਚਾ ਜੀ ਨੇ ਕਿਹਾ, "ਚੁੱਪ ਕਰ ਅਤੇ ਆਪਣੀ ਬਕਵਾਸ ਬੰਦ ਕਰ। ਦਿਸ਼ਾਂਤ ਤੇਰੀ ਚਾਚੀ ਦਾ ਭਰਾ ਹੈ ਅਤੇ ਬਹੁਤ ਸ਼ਰੀਫ ਮੁੰਡਾ ਹੈ। ਉਸ ਬਾਰੇ ਕਦੇ ਗਲਤ ਗੱਲ ਨਾ ਕਰ।"
ਅਸੀਂ ਤੈਨੂੰ ਤਰਸ ਖਾ ਕੇ ਇਸ ਘਰ ਵਿੱਚ ਰੱਖਿਆ ਹੈ। ਅਸੀਂ ਤੇਰੇ 'ਤੇ ਅਹਿਸਾਨ ਕਰ ਰਹੇ ਹਾਂ ਅਤੇ ਤੂੰ ਚਾਚੀ ਦੇ ਭਰਾ 'ਤੇ ਇਲਜ਼ਾਮ ਲਾ ਰਹੀ ਹੈ। ਮੈਨੂੰ ਹੈਰਾਨੀ ਸੀ ਕਿ ਚਾਚਾ ਜੀ ਨੂੰ ਚਾਚੀ ਦੇ ਭਰਾ 'ਤੇ ਇੰਨਾ ਭਰੋਸਾ ਸੀ, ਪਰ ਆਪਣੀ ਸਗੀ ਭਤੀਜੀ 'ਤੇ ਨਹੀਂ। ਉਹਨਾਂ ਦੀਆਂ ਅੱਖਾਂ 'ਚ ਸਖ਼ਤੀ ਨੇ ਮੈਨੂੰ ਸਿਖਾਇਆ ਕਿ ਰਿਸ਼ਤੇ ਸਿਰਫ਼ ਖੂਨ ਦੇ ਨਹੀਂ ਅਤੇ ਖੂਨ ਦੇ ਰਿਸ਼ਤੇ 'ਚ ਵੀ ਜ਼ਹਿਰ ਮਿਲਿਆ ਹੁੰਦਾ ਹੈ। ਮੈਂ ਘਰ ਦੇ ਹਰ ਕੋਨੇ 'ਚ ਦਿਸ਼ਾਂਤ ਦੇ ਕਦਮਾਂ ਤੋਂ ਵੀ ਡਰਨ ਲੱਗੀ। ਉਹ ਰਾਤ ਮੈਨੂੰ ਯਾਦ ਹੈ ਜਦੋਂ ਮੈਂ ਚੁੱਪਕੇ ਨਾਲ ਆਂਗਣ 'ਚ ਗਈ, ਅਸਮਾਨ ਵੱਲ ਵੇਖਿਆ ਅਤੇ ਮਾਂ ਨੂੰ ਯਾਦ ਕੀਤਾ। ਮੈਂ ਕਿਹਾ, ਮਾਂ, ਮੈਨੂੰ ਮਾਫ਼ ਕਰ, ਮੈਂ ਬਹੁਤ ਕਮਜ਼ੋਰ ਪੈ ਰਹੀ ਹਾਂ, ਮੈਂ ਆਪਣੇ ਆਪ ਨੂੰ ਨਹੀਂ ਬਚਾ ਸਕਦੀ। ਇੱਕ ਦਿਨ ਅਚਾਨਕ ਗਰਵਿਤਾ ਦੀ ਸਿਹਤ ਬਹੁਤ ਵਿਗੜ ਗਈ। ਚਾਚੀ ਪਰੇਸ਼ਾਨ ਹੋ ਗਈ, ਰੋਣ ਲੱਗੀ। ਮੈਂ ਚੁੱਪ ਰਹੀ, ਪਰ ਗਰਵਿਤਾ ਦੀ ਸਿਹਤ ਲਈ ਪ੍ਰਾਰਥਨਾ ਕਰਨ ਲੱਗੀ। ਦਿਸ਼ਾਂਤ ਮੇਰੇ ਕਮਰੇ ਵਿੱਚ ਆਇਆ, ਪਰ ਉਦਾਸ ਸੀ। ਉਸ ਦੀਆਂ ਅੱਖਾਂ 'ਚ ਹਿਚਕਚਾਹਟ ਸੀ, ਜਿਵੇਂ ਕੁਝ ਬਦਲਿਆ ਹੋਵੇ। ਮੈਨੂੰ ਮੰਮੀ ਦੀ ਗੱਲ ਯਾਦ ਆਈ, ਹਰ ਜ਼ੁਲਮ ਵਾਲੀ ਰਾਤ ਤੋਂ ਬਾਅਦ ਇਨਸਾਫ਼ ਦੀ ਸਵੇਰ ਹੁੰਦੀ ਹੈ, ਸਹਿਣਾ ਸਿੱਖ। ਕੁਝ ਦਿਨਾਂ ਬਾਅਦ ਗਰਵਿਤਾ ਦੀ ਸਿਹਤ ਠੀਕ ਹੋ ਗਈ, ਪਰ ਮੇਰਾ ਘਰੋਂ ਨਿਕਲਣਾ ਬੰਦ ਕਰ ਦਿੱਤਾ ਗਿਆ। ਪਹਿਲਾਂ ਬਹਾਨੇ ਬਣੇ ਕਿ ਮਾਂ ਮਰ ਗਈ, ਲੋਕ ਕੀ ਕਹਿਣਗੇ, ਫਿਰ ਇੱਜ਼ਤ ਦਾ ਖਿਆਲ, ਮੁਹੱਲੇ ਵਾਲੇ ਗੱਲਾਂ ਬਣਾਉਣਗੇ। ਦਰਵਾਜ਼ੇ ਦੇ ਬਾਹਰ ਪੈਰ ਰੱਖਣਾ ਸਜ਼ਾ ਬਣ ਗਿਆ। ਮੈਨੂੰ ਕਿਹਾ ਗਿਆ, ਜੇ ਦਰਵਾਜ਼ੇ ਦੇ ਬਾਹਰ ਕਦਮ ਰੱਖਿਆ, ਤੇਰੀਆਂ ਲੱਤਾਂ ਤੋੜ ਦਿੱਤੀਆਂ ਜਾਣਗੀਆਂ। ਚਾਚੀ ਦੀ ਆਵਾਜ਼ 'ਚ ਹਮੇਸ਼ਾ ਜ਼ਹਿਰ ਸੀ। ਉਹ ਮੇਰੇ 'ਤੇ ਨਜ਼ਰ ਰੱਖਦੀ, ਜਿਵੇਂ ਮੈਂ ਉਸਦਾ ਸਕੂਨ ਚੁਰਾਇਆ ਹੋਵੇ। ਇੱਕ ਦਿਨ ਚਾਚੀ ਨੇ ਕਿਹਾ, ਸਫ਼ਾਈ ਦਾ ਕੰਮ ਕਰਨ ਜਾਣਾ ਹੈ, ਤੂੰ ਉੱਥੇ ਚਲੀ ਜਾ, ਪੈਸੇ ਮਿਲਣਗੇ। ਮੈਂ ਕਿਹਾ, ਚਾਚੀ, ਮੈਨੂੰ ਪੈਸੇ ਕਿਵੇਂ ਮਿਲਣਗੇ? ਉਹ ਹੱਸੀ ਅਤੇ ਕਹਿਣ ਲੱਗੀ, ਤੇਰੇ ਨਖਰੇ ਜੋ ਚੁੱਕਦੇ ਹਨ, ਤੇਰੇ ਨਖਰੇ ਜੋ ਚੁੱਕਦੇ ਹਨ, ਜੋ ਕਮਾਵੇਂਗੀ ਉਹ ਸਾਡਾ ਹੱਕ ਹੈ। ਅਗਲੇ ਦਿਨ ਚਾਚੀ ਨੇ ਜ਼ਬਰਦਸਤੀ ਮੈਨੂੰ ਗੁਆਂਢੀਆਂ ਦੇ ਘਰ ਸਫ਼ਾਈ ਲਈ ਭੇਜ ਦਿੱਤਾ। ਉਹ ਇਕੱਲੀ ਵਿਧਵਾ ਔਰਤ ਸੀ, ਪਰ ਬਹੁਤ ਚੰਗੀ ਅਤੇ ਇੱਜ਼ਤ ਵਾਲੀ। ਉਸ ਦੇ ਘਰ ਕੰਮ ਕਰਨ ਨਾਲ ਮੈਨੂੰ ਸਕੂਨ ਮਿਲਦਾ। ਮੈਨੂੰ ਲੱਗਦਾ ਜਿਵੇਂ ਮੈਂ ਆਜ਼ਾਦ ਹੋਵਾਂ। ਪਰ ਸ਼ਾਮ ਨੂੰ ਜਦੋਂ ਮੈਂ ਘਰ ਆਉਂਦੀ, ਚਾਚੀ ਪੈਸੇ ਮੰਗਦੀ, ਮੇਰੇ ਕੱਪੜਿਆਂ ਦੀ ਤਲਾਸ਼ੀ ਲੈਂਦੀ ਅਤੇ ਕਹਿੰਦੀ, ਚੋਰ ਨਾ ਬਣ, ਮੈਨੂੰ ਤੇਰੀ ਮਾਂ ਦੀ ਪਰਵਰਿਸ਼ 'ਤੇ ਸ਼ੱਕ ਹੈ। ਮੈਨੂੰ ਚਾਚੀ 'ਤੇ ਗੁੱਸਾ ਆਉਂਦਾ, ਪਰ ਮੈਂ ਚੁੱਪਚਾਪ ਮਹੀਨੇ ਦੀ ਤਨਖਾਹ ਉਸ ਨੂੰ ਦੇ ਦਿੰਦੀ। ਮੇਰੇ ਹੱਥ 'ਚ ਕੁਝ ਨਹੀਂ ਸੀ। ਦਿਸ਼ਾਂਤ ਦੀਆਂ ਬਦਤਮੀਜ਼ੀਆਂ ਵੱਧਦੀਆਂ ਜਾ ਰਹੀਆਂ ਸਨ। ਉਹ ਬੇਸ਼ਰਮ ਹੋ ਗਿਆ। ਪਹਿਲਾਂ ਲੁਕ ਛਿਪ ਕੇ ਮੈਨੂੰ ਵੇਖਦਾ, ਹੁਣ ਗੰਦੇ ਕਮੈਂਟ ਕਰਦਾ, ਮੇਰਾ ਰਾਹ ਰੋਕਦਾ, ਕੰਮ 'ਚ ਦਖਲ ਦਿੰਦਾ। ਇੱਕ ਦਿਨ ਜਦੋਂ ਮੈਂ ਭਾਂਡੇ ਧੋ ਰਹੀ ਸੀ, ਉਹ ਪਿੱਛੇ ਖੜ੍ਹਾ ਹੋ ਗਿਆ ਅਤੇ ਕਹਿਣ ਲੱਗਾ, ਤੈਨੂੰ ਵੇਖ ਕੇ ਸਾਰੇ ਦਿਨ ਦੀ ਥਕਾਵਟ ਦੂਰ ਹੋ ਜਾਂਦੀ ਹੈ। ਮੈਂ ਉਸ ਨੂੰ ਘੂਰਿਆ, ਪਰ ਕੁਝ ਨਾ ਕਹਿ ਸਕੀ। ਮੈਂ ਜਾਣਦੀ ਸੀ ਕਿ ਜੇ ਮੈਂ ਕੁਝ ਕਿਹਾ, ਇਲਜ਼ਾਮ ਮੇਰੇ 'ਤੇ ਹੀ ਆਵੇਗਾ। ਦਿਸ਼ਾਂਤ ਜਾਣਦਾ ਸੀ ਕਿ ਕੋਈ ਉਸ ਦਾ ਕੁਝ ਨਹੀਂ ਵਿਗਾੜ ਸਕਦਾ। ਉਹ ਮੇਰੀ ਚੁੱਪੀ ਨਾਲ ਮਜ਼ਬੂਤ ਹੁੰਦਾ ਜਾ ਰਿਹਾ ਸੀ। ਹਰ ਦਿਨ ਮੇਰੀ ਬੇਇੱਜ਼ਤੀ ਹੁੰਦੀ। ਮੇਰੀਆਂ ਅੱਖਾਂ 'ਚ ਨੀਂਦ ਅਤੇ ਸਰੀਰ 'ਚ ਥਕਾਵਟ ਸੀ। ਜ਼ਿਆਦਾ ਕੰਮ ਕਾਰਨ ਸੌਣ ਦਾ ਸਮਾਂ ਨਹੀਂ ਸੀ। ਮੈਂ ਮਾਂ ਨੂੰ ਯਾਦ ਕਰਦੀ, ਜਿਵੇਂ ਉਹ ਦੂਰੋਂ ਮੈਨੂੰ ਵੇਖ ਰਹੀ ਹੋਵੇ। ਮੈਂ ਕਹਿੰਦੀ, ਮਾਂ, ਮੈਂ ਥੱਕ ਗਈ ਹਾਂ, ਮੈਨੂੰ ਆ ਕੇ ਸਹਾਰਾ ਦੇ। ਫਿਰ ਉਹ ਸਮਾਂ ਆਇਆ ਜਦੋਂ ਮੇਰੀਆਂ ਮੁਸੀਬਤਾਂ ਹੋਰ ਵੱਧ ਗਈਆਂ। ਰਾਤ ਸੀ, ਸਾਰੇ ਸੁੱਤੇ ਸਨ। ਮੈਂ ਸਟੋਰ ਰੂਮ 'ਚ ਕਮਜ਼ੋਰੀ ਅਤੇ ਥਕਾਵਟ ਨਾਲ ਨਿਢਾਲ ਲੇਟੀ ਸੀ। ਅਚਾਨਕ ਦਰਵਾਜ਼ਾ ਹੌਲੀ ਜਿਹੇ ਖੁੱਲ੍ਹਿਆ। ਮੇਰੀ ਧੜਕਣ ਰੁਕ ਗਈ। ਦਰਵਾਜ਼ਾ ਖੁੱਲ੍ਹਿਆ ਅਤੇ ਦਿਸ਼ਾਂਤ ਅੰਦਰ ਆਇਆ, ਹੌਲੀ-ਹੌਲੀ ਤੁਰਦਾ। ਉਸ ਨੇ ਮੈਨੂੰ ਆਵਾਜ਼ ਦਿੱਤੀ, "ਮਾਧੁਰੀ।" ਮੈਂ ਜਲਦੀ ਉੱਠੀ ਅਤੇ ਕਿਹਾ, "ਇੱਥੋਂ ਨਿਕਲ ਜਾ, ਨਹੀਂ ਤਾਂ ਮੈਂ ਸ਼ੋਰ ਮਚਾ ਦਿਆਂਗੀ।" ਉਹ ਮੁਸਕਰਾਇਆ ਅਤੇ ਕਹਿਣ ਲੱਗਾ, "ਦੀਦੀ ਨੇ ਕਿਹਾ ਸੀ ਦਰਵਾਜ਼ਾ ਖੋਲ੍ਹ ਕੇ ਸੌਂ। ਮੈਂ ਬਸ ਟਹਿਲਣ ਅਤੇ ਤੈਨੂੰ ਵੇਖਣ ਆਇਆ।" ਮੈਨੂੰ ਡਰ ਲੱਗ ਰਿਹਾ ਸੀ। ਮੈਂ ਦੁਪੱਟਾ ਠੀਕ ਕੀਤਾ। ਉਹ ਹੌਲੀ-ਹੌਲੀ ਅੱਗੇ ਵਧਿਆ, ਮੇਰਾ ਦੁਪੱਟਾ ਠੀਕ ਕਰਨ ਤੋਂ ਰੋਕਣ ਲਈ। ਮੈਂ ਪੂਰੀ ਤਾਕਤ ਨਾਲ ਚੀਕੀ, "ਬਚਾਓ, ਬਚਾਓ!" ਘਰ 'ਚ ਚੀਕ ਗੂੰਜੀ। ਚਾਚਾ-ਚਾਚੀ ਦੌੜ ਕੇ ਕਮਰੇ ਵੱਲ ਆਏ। ਉਹਨਾਂ ਦੇ ਆਉਣ ਦੀ ਆਹਟ ਸੁਣ ਕੇ ਦਿਸ਼ਾਂਤ ਪਿੱਛੇ ਹਟ ਗਿਆ, ਜਿਵੇਂ ਉਸਨੇ ਕੁਝ ਕੀਤਾ ਹੀ ਨਾ ਹੋਵੇ। ਮੈਂ ਰੋਂਦੀ ਹੋਈ ਨੇ ਸਭ ਕੁਝ ਦੱਸਿਆ। ਚਾਚੀ ਚੀਕੀ, "ਬਕਵਾਸ ਬੰਦ ਕਰ, ਕਰੈਕਟਰਲੈਸ ਕੁੜੀ। ਤੇਰੀ ਹਿੰਮਤ ਕਿਵੇਂ ਹੋਈ ਮੇਰੇ ਭਰਾ 'ਤੇ ਇਲਜ਼ਾਮ ਲਾਉਣ ਦੀ? ਅਸੀਂ ਤੈਨੂੰ ਇੱਥੇ ਰੱਖਿਆ ਹੈ, ਇਸ ਦਾ ਮਤਲਬ ਇਹ ਨਹੀਂ ਕਿ ਤੂੰ ਸਾਡੇ ਘਰ ਦੇ ਮੈਂਬਰਾਂ 'ਤੇ ਇਲਜ਼ਾਮ ਲਾਵੇਂ।" ਚਾਚਾ ਜੀ ਨੇ ਸਿਰ ਝੁਕਾ ਲਿਆ, ਜਿਵੇਂ ਸੁਣਨਾ ਨਾ ਚਾਹੁੰਦੇ ਹੋਣ। ਚਾਚੀ ਨੇ ਫੈਸਲਾ ਸੁਣਾਇਆ, "ਕੱਲ੍ਹ ਤੋਂ ਤੂੰ ਬਾਹਰ ਦਾ ਕੰਮ ਬੰਦ ਕਰੇਗੀ, ਅੰਦਰ ਹੀ ਰਹੇਗੀ, ਅੱਖ ਉਠਾ ਕੇ ਕਿਸੇ ਨੂੰ ਨਹੀਂ ਵੇਖੇਗੀ।" ਮੇਰੀ ਕੈਦ ਪੂਰੀ ਹੋ ਗਈ। ਉਸ ਰਾਤ ਮੈਂ ਬਹੁਤ ਰੋਈ ਅਤੇ ਉੱਪਰ ਵਾਲੇ ਨੂੰ ਪ੍ਰਾਰਥਨਾ ਕੀਤੀ, ਕਦੋਂ ਮੈਨੂੰ ਸਕੂਨ ਮਿਲੇਗਾ? ਮੈਂ ਜਾਣਦੀ ਸੀ ਕਿ ਇੱਕ ਦਿਨ ਸਭ ਬਦਲੇਗਾ। ਅੱਧੀ ਰਾਤ ਨੂੰ ਸਾਰਾ ਘਰ ਸੁੱਤਾ ਸੀ। ਮੈਨੂੰ ਖਾਮੋਸ਼ੀ ਤੋਂ ਡਰ ਲੱਗਦਾ ਸੀ। ਫਿਰ ਉਹ ਰਾਤ ਆਈ ਜੋ ਮੇਰੇ ਲਈ ਸਭ ਤੋਂ ਖ਼ਤਰਨਾਕ ਸੀ। ਮੈਂ ਬਿਸਤਰ 'ਤੇ ਲੇਟੀ ਸੀ, ਥਕਾਵਟ ਨਾਲ ਚੂਰ, ਦਿਲ 'ਚ ਅਜੀਬ ਦਰਦ। ਮੇਰਾ ਕਮਰਾ ਅੰਧੇਰੇ 'ਚ ਡੁੱਬਿਆ ਸੀ। ਨੀਂਦ ਨਹੀਂ ਸੀ ਆਉਂਦੀ। ਜੋ ਮੈਂ ਸਹਿ ਰਹੀ ਸੀ, ਉਹ ਸਭ ਮੇਰੇ 'ਤੇ ਗੁਜ਼ਰ ਰਿਹਾ ਸੀ। ਦਰਵਾਜ਼ਾ ਹੌਲੀ-ਹੌਲੀ ਖੁੱਲ੍ਹਣ ਲੱਗਾ। ਮੇਰੀਆਂ ਸਾਹਾਂ ਰੁਕ ਗਈਆਂ। ਮੈਂ ਕੰਬਲ ਨੂੰ ਮਜ਼ਬੂਤੀ ਨਾਲ ਲਪੇਟ ਲਿਆ। ਸਰੀਰ ਕੰਬਣ ਲੱਗਾ। ਉਹ ਅੰਦਰ ਆਇਆ। ਇਸ ਵਾਰ ਉਸ ਦੀਆਂ ਅੱਖਾਂ 'ਚ ਇਰਾਦਾ ਸੀ। ਮੈਂ ਪਾਗਲ ਹੋ ਰਹੀ ਸੀ। ਅੰਧੇਰੇ 'ਚ ਉਹ ਮੇਰੇ ਨੇੜੇ ਆ ਰਿਹਾ ਸੀ। ਉਸ ਨੇ ਮੇਰਾ ਮੂੰਹ ਦਬੋਚ ਲਿਆ ਅਤੇ ਕਹਿਣ ਲੱਗਾ, "ਬਹੁਤ ਚੀਕਦੀ ਹੈ, ਅੱਜ ਮੈਂ ਤੈਨੂੰ ਚੀਕਣ ਨਹੀਂ ਦਿਆਂਗਾ।" ਉਹ ਹੌਲੀ ਆਵਾਜ਼ ਵਿੱਚ ਕਹਿ ਰਿਹਾ ਸੀ। ਮੈਂ ਉਸ ਨੂੰ ਧੱਕਾ ਦਿੱਤਾ ਅਤੇ ਕਿਹਾ, "ਪਲੀਜ਼ ਇੱਥੋਂ ਚਲੇ ਜਾ।" ਮੇਰਾ ਸਰੀਰ ਕੰਬ ਰਿਹਾ ਸੀ। ਉਹ ਮੁੜ ਨੇੜੇ ਆਇਆ। ਮੈਂ ਬਾਰ-ਬਾਰ ਉਸ ਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਬਦਤਮੀਜ਼ੀ ਕਰਨ ਲੱਗਾ, "ਹੁਣ ਤੱਕ ਮੈਂ ਤੈਨੂੰ ਬਹੁਤ ਸਹਿ ਲਿਆ।" ਉਹ ਜ਼ਬਰਦਸਤੀ ਮੇਰੇ 'ਤੇ ਲਪਕਿਆ ਅਤੇ ਮਜ਼ਬੂਤੀ ਨਾਲ ਪਕੜਨ ਲੱਗਾ। ਮੈਂ ਪੂਰੀ ਤਾਕਤ ਨਾਲ ਦਰਵਾਜ਼ੇ ਵੱਲ ਭੱਜੀ, ਪਰ ਉਸਨੇ ਮੈਨੂੰ ਫੜ ਲਿਆ, ਮੈਨੂੰ ਬਿਸਤਰ 'ਤੇ ਧੱਕ ਦਿੱਤਾ। ਮੈਂ ਜ਼ੋਰ ਨਾਲ ਹੱਥ ਪੈਰ ਮਾਰੇ, "ਮੈਨੂੰ ਛੱਡ ਦੇ ਦਿਸ਼ਾਂਤ, ਮੈਂ ਚਾਚਾ-ਚਾਚੀ ਨੂੰ ਬੁਲਾਵਾਂਗੀ।" ਪਰ ਉਸਨੇ ਮੇਰੀ ਨਾ ਸੁਣੀ। ਉਸਨੇ ਮੇਰੀ ਇੱਜ਼ਤ ਖਰਾਬ ਕਰ ਦਿੱਤੀ। ਥੋੜ੍ਹੀ ਦੇਰ ਬਾਅਦ ਕਿਸੇ ਦੇ ਕਦਮਾਂ ਦੀ ਆਹਟ ਆਈ। ਚਾਚਾ ਜੀ ਨੇ ਦਰਵਾਜ਼ਾ ਖੋਲ੍ਹਿਆ ਅਤੇ ਇੱਕ ਝਟਕੇ ਨਾਲ ਪਿੱਛੇ ਹਟ ਗਏ, ਜਿਵੇਂ ਕੁਝ ਵੇਖਿਆ ਹੀ ਨਾ ਹੋਵੇ। ਉਹ ਆਪਣੇ ਸਾਲੇ ਖ਼ਿਲਾਫ਼ ਨਹੀਂ ਜਾ ਸਕਦੇ ਸਨ। ਮੇਰੇ ਵਾਲ ਬਿਖਰੇ ਸਨ, ਹਾਲਤ ਖਰਾਬ ਸੀ। ਮੈਂ ਵਿਲਕ-ਵਿਲਕ ਕੇ ਰੋ ਰਹੀ ਸੀ। ਉਹ ਖਾਮੋਸ਼ੀ ਨਾਲ ਬਾਹਰ ਨਿਕਲ ਗਏ। ਚਾਚਾ ਜੀ ਮੈਨੂੰ ਘੂਰਨ ਲੱਗੇ। ਮੈਂ ਕਿਹਾ, "ਚਾਚਾ ਜੀ, ਉਹ ਜ਼ਬਰਦਸਤੀ ਮੇਰੇ ਕਮਰੇ 'ਚ ਆਇਆ। ਉਸ ਨੇ ਮੇਰੇ ਨਾਲ ਜ਼ਬਰਦਸਤੀ ਕੀਤੀ।" ਪਰ ਉਹ ਚੁੱਪ ਰਹੇ। ਫਿਰ ਗੱਲ ਕੱਟ ਕੇ ਕਹਿਣ ਲੱਗੇ, "ਆਵਾਜ਼ ਬੰਦ ਕਰ। ਇਹ ਗੱਲ ਕਿਸੇ ਨੂੰ ਨਾ ਦੱਸੀਂ, ਨਹੀਂ ਤਾਂ ਇੱਥੇ ਤੇਰਾ ਜੀਣਾ ਮੁਸ਼ਕਲ ਹੋ ਜਾਵੇਗਾ।" ਉਹਨਾਂ ਦੀਆਂ ਅੱਖਾਂ 'ਚ ਮੇਰੇ ਲਈ ਹਮਦਰਦੀ ਨਹੀਂ, ਸਿਰਫ਼ ਬਦਨਾਮੀ ਦਾ ਡਰ ਸੀ। ਉਹਨਾਂ ਨੇ ਕਿਹਾ, "ਸਾਡੀ ਇੱਜ਼ਤ ਸਾਡੇ ਲਈ ਅਹਿਮ ਹੈ, ਇਸ ਬਾਰੇ ਕਿਸੇ ਨੂੰ ਨਾ ਦੱਸੀਂ।" ਪਰ ਮੇਰੀ ਇੱਜ਼ਤ, ਮੇਰੀ ਜ਼ਿੰਦਗੀ ਦਾ ਕੋਈ ਮਤਲਬ ਨਹੀਂ ਸੀ। ਮੈਂ ਬਿਸਤਰ 'ਤੇ ਲੇਟ ਕੇ ਫੁੱਟ-ਫੁੱਟ ਕੇ ਰੋ ਰਹੀ ਸੀ। ਮੇਰਾ ਸਰੀਰ ਕੰਬ ਰਿਹਾ ਸੀ ਅਤੇ ਰੂਹ ਜਿਵੇਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਹੀ ਸੀ। ਚਾਚੀ ਨੂੰ ਸ਼ਾਇਦ ਚਾਚਾ ਜੀ ਨੇ ਸਾਲੇ ਦੀ ਸ਼ਿਕਾਇਤ ਕਰ ਦਿੱਤੀ ਸੀ।
ਸਵੇਰੇ ਚਾਚੀ ਗੁੱਸੇ 'ਚ ਭੜਕਦੀ ਮੇਰੇ ਕੋਲ ਆਈ ਅਤੇ ਕਹਿਣ ਲੱਗੀ, "ਜੇ ਇਸ ਬਾਰੇ ਕਿਸੇ ਨੂੰ ਦੱਸਿਆ, ਤੈਨੂੰ ਘਰੋਂ ਕੱਢ ਦਿਆਂਗੇ। ਫਿਰ ਕੋਈ ਤੈਨੂੰ ਜਗ੍ਹਾ ਨਹੀਂ ਦੇਵੇਗਾ ਅਤੇ ਇਲਜ਼ਾਮ ਵੀ ਤੇਰੇ 'ਤੇ ਲੱਗੇਗਾ ਕਿ ਤੂੰ ਮੇਰੇ ਭਰਾ ਦੇ ਪਿੱਛੇ ਸੀ।" ਮੈਂ ਕੁਝ ਨਾ ਕਿਹਾ। ਉਸ ਰਾਤ ਮੈਂ ਪਹਿਲੀ ਵਾਰ ਮਹਿਸੂਸ ਕੀਤਾ ਕਿ ਮੇਰੀ ਆਵਾਜ਼ ਮਰ ਗਈ। ਮੈਂ ਜਿੰਦਾ ਸੀ, ਪਰ ਮੇਰੀ ਰੂਹ ਕੈਦ ਹੋ ਗਈ। ਮੈਂ ਸਾਰੀ ਰਾਤ ਮੰਮੀ ਨੂੰ ਯਾਦ ਕੀਤਾ। ਉਹਨਾਂ ਦੀ ਤਸਵੀਰ ਸੀਨੇ ਨਾਲ ਲਾ ਕੇ ਸ਼ਿਕਾਇਤ ਕੀਤੀ, "ਮਾਂ, ਇੱਕ ਦਿਨ ਮੇਰਾ ਇਨਸਾਫ਼ ਜ਼ਰੂਰ ਹੋਵੇਗਾ। ਇਹ ਦੀਵਾਰਾਂ ਵੀ ਬੋਲਣਗੀਆਂ ਕਿ ਮੇਰੇ ਨਾਲ ਕੀ ਹੋਇਆ। ਮੈਂ ਜਿੰਦਾ ਹਾਂ, ਪਰ ਮਰ ਗਈ। ਤੇਰੇ ਬਾਅਦ ਇਸ ਘਰ ਨੇ ਮੈਨੂੰ ਨੋਚ ਲਿਆ। ਮੈਨੂੰ ਸਕੂਲ ਜਾਣ ਤੋਂ ਰੋਕਿਆ, ਕੱਪੜੇ ਖੋਹ ਲਏ, ਖਾਣ 'ਤੇ ਤਾਅਨੇ ਦਿੱਤੇ, ਕੰਮ 'ਤੇ ਲਾਇਆ ਅਤੇ ਮੇਰੀ ਇੱਜ਼ਤ ਵੀ ਖਰਾਬ ਕਰ ਦਿੱਤੀ। ਮੈਂ ਰੋਈ, ਚੀਕੀ, ਪਰ ਕਿਸੇ ਨੇ ਮੇਰੀ ਗੱਲ 'ਤੇ ਯਕੀਨ ਨਾ ਕੀਤਾ। ਸਾਰਿਆਂ ਨੂੰ ਮੈਂ ਹੀ ਕਸੂਰਵਾਰ ਲੱਗਦੀ ਹਾਂ। ਅਗਲੇ ਦਿਨ ਮੈਂ ਘਰ 'ਚ ਕੰਮ ਕਰ ਰਹੀ ਸੀ। ਦਰਵਾਜ਼ਾ ਵੱਜਿਆ। ਮੈਨੂੰ ਇਜਾਜ਼ਤ ਨਹੀਂ ਸੀ ਕਿ ਮੈਂ ਦਰਵਾਜ਼ੇ 'ਤੇ ਜਾਵਾਂ। ਚਾਚਾ ਜੀ ਨੇ ਕਿਹਾ, "ਬਹੁਤ ਦੇਰ ਤੋਂ ਦਰਵਾਜ਼ਾ ਵੱਜ ਰਿਹਾ ਹੈ, ਵੇਖ ਕੌਣ ਹੈ।" ਮੈਂ ਦਰਵਾਜ਼ਾ ਖੋਲ੍ਹਣ ਗਈ। ਇੱਕ ਬੁੱਢੀ ਭਿਖਾਰਨ ਬੈਠੀ ਸੀ। ਉਸ ਨੇ ਖਾਣਾ ਮੰਗਿਆ। ਮੈਂ ਅੰਦਰ ਆਈ ਅਤੇ ਚਾਚੀ ਤੋਂ ਖਾਣਾ ਦੇਣ ਦੀ ਇਜਾਜ਼ਤ ਮੰਗੀ। ਚਾਚੀ ਨੇ ਕਿਹਾ, "ਜਿੰਨਾ ਬਾਸੀ ਖਾਣਾ ਹੈ, ਉਹ ਦੇ ਦੇ।" ਮੈਂ ਸਾਰਾ ਖਾਣਾ ਬਾਹਰ ਲੈ ਗਈ ਅਤੇ ਸ਼ਰਮਿੰਦਾ ਹੁੰਦੀ ਹੋਈ ਉਸ ਨੂੰ ਦਿੱਤਾ। ਉਸ ਨੇ ਮੈਲੀ ਚਾਦਰ ਓੜ੍ਹੀ ਸੀ, ਇੱਕ ਹੱਥ 'ਚ ਲੱਕੜ ਸੀ। ਉਸ ਦੇ ਚਿਹਰੇ 'ਤੇ ਸਮੇਂ ਦੀ ਥਕਾਵਟ ਅਤੇ ਅੱਖਾਂ 'ਚ ਗਹਿਰਾਈ ਸੀ, ਜੋ ਸ਼ਾਇਦ ਉਜੜੇ ਇਨਸਾਨ ਦੀ ਹੁੰਦੀ ਹੈ। ਉਸ ਨੇ ਮੇਰੀਆਂ ਅੱਖਾਂ 'ਚ ਵੇਖਿਆ, ਜਿਨ੍ਹਾਂ 'ਚ ਅਜੇ ਵੀ ਹੰਝੂ ਸਨ। ਉਸ ਨੇ ਕਿਹਾ, "ਤੂੰ ਲੋਕਾਂ ਦੀ ਸਤਾਈ ਹੋਈ ਹੈ।" ਮੈਂ ਨਜ਼ਰ ਝੁਕਾ ਕੇ ਕਿਹਾ, "ਹਾਂ।" ਉਸ ਨੇ ਕਿਹਾ, "ਫਿਕਰ ਨਾ ਕਰ, ਜੋ ਜ਼ੁਲਮ ਤੇਰੇ 'ਤੇ ਹੋਇਆ, ਉਸ ਦਾ ਬਦਲਾ ਉੱਪਰ ਵਾਲਾ ਲਵੇਗਾ।" ਮੈਂ ਹੌਲੀ ਜਿਹੀ ਮੁਸਕਰਾਈ। ਉਸ ਨੇ ਕਿਹਾ, "ਇਹ ਦੁਨੀਆ ਜ਼ਾਲਮ ਹੈ, ਪਰ ਦੁਖੀ ਦਿਲ ਦੀ ਬਦਦੁਆ ਕਦੇ ਖਾਲੀ ਨਹੀਂ ਜਾਂਦੀ। ਉੱਪਰ ਵਾਲਾ ਤੈਨੂੰ ਸਲਾਮਤ ਰੱਖੇ।" ਉਸ ਨੇ ਮੈਨੂੰ ਬਹੁਤ ਸਾਰਾ ਆਸ਼ੀਰਵਾਦ ਦਿੱਤਾ। ਖਾਣਾ ਲੈ ਕੇ ਲੰਗੜਾਉਂਦੀ ਕੁਝ ਕਦਮ ਚੱਲੀ, ਫਿਰ ਮੁੜ ਕੇ ਵੇਖਿਆ ਅਤੇ ਕਿਹਾ, "ਬੇਟਾ, ਤੇਰੇ ਹਿਸਾਬ-ਕਿਤਾਬ ਦਾ ਸਮਾਂ ਸ਼ੁਰੂ ਹੋਣ ਵਾਲਾ ਹੈ। ਬਸ ਖਾਮੋਸ਼ੀ ਨਾਲ ਸਭ ਵੇਖਦੀ ਰਹਿ।" ਮੈਂ ਉਸ ਦੀ ਗੱਲ ਦਾ ਮਤਲਬ ਨਾ ਸਮਝ ਸਕੀ। ਉਹ ਚਲੀ ਗਈ। ਮੈਂ ਦਰਵਾਜ਼ਾ ਬੰਦ ਕਰਕੇ ਅੰਦਰ ਆ ਗਈ। ਮੈਂ ਖਾਲੀ ਹੱਥ ਸੀ, ਪਰ ਉਸ ਔਰਤ ਦੀਆਂ ਗੱਲਾਂ ਨੇ ਮੇਰੇ ਦਿਲ 'ਚ ਉਮੀਦ ਜਗਾਈ। ਦਿਨ ਬੀਤਦੇ ਜਾ ਰਹੇ ਸਨ ਅਤੇ ਮੈਂ ਮਹਿਸੂਸ ਕਰ ਰਹੀ ਸੀ ਕਿ ਉਸ ਔਰਤ ਦੀਆਂ ਗੱਲਾਂ ਹਕੀਕਤ ਬਣ ਰਹੀਆਂ ਸਨ। ਚਾਚੀ ਅਜੇ ਵੀ ਆਪਣੇ ਸ਼ਬਦਾਂ ਨਾਲ ਮੈਨੂੰ ਤਾਅਨੇ ਮਾਰਦੀ। ਦਿਸ਼ਾਂਤ ਦੀ ਨਜ਼ਰ ਮੇਰੇ ਹਰ ਕਦਮ 'ਤੇ ਸੀ ਅਤੇ ਚਾਚਾ ਜੀ ਪਹਿਲਾਂ ਵਾਂਗ ਖਾਮੋਸ਼ ਸਨ। ਮਾਹੌਲ ਵਿੱਚ ਕੁਝ ਬਦਲਾਵ ਸੀ, ਜਿਵੇਂ ਤੂਫਾਨ ਤੋਂ ਪਹਿਲਾਂ ਦੀ ਚੁੱਪੀ। ਫਿਰ ਉਹ ਦਿਨ ਆਇਆ ਜਿਸ ਨੇ ਘਰ ਦੀ ਨੀਂਹ ਹਿਲਾ ਦਿੱਤੀ। ਸਵੇਰ ਸੀ, ਮੈਂ ਭਾਂਡੇ ਧੋ ਰਹੀ ਸੀ ਜਦੋਂ ਮੁਹੱਲੇ ਦੀ ਇੱਕ ਔਰਤ ਦੌੜਦੀ ਅੰਦਰ ਆਈ ਅਤੇ ਸ਼ੋਰ ਮਚਾਉਣ ਲੱਗੀ। ਉਸ ਨੇ ਚਾਚੀ ਨੂੰ ਆਵਾਜ਼ ਲਾਈ, "ਕੰਚਨ, ਆਪਣੀ ਧੀ 'ਤੇ ਰੋਕ ਲਾਓ। ਗਰਵਿਤਾ ਨੂੰ ਪੜੋਸ ਦੇ ਵਿਗੜੇ ਮੁੰਡੇ ਸਚਿਨ ਨਾਲ ਵੇਖਿਆ, ਜੋ ਕਈ ਕੁੜੀਆਂ ਦੀ ਜ਼ਿੰਦਗੀ ਬਰਬਾਦ ਕਰ ਚੁੱਕਿਆ ਹੈ।" ਚਾਚੀ ਦੇ ਹੱਥੋਂ ਚਾਹ ਦਾ ਕੱਪ ਡਿੱਗ ਕੇ ਟੁੱਟ ਗਿਆ। ਉਹ ਗੂੰਗੀ ਜਿਹੀ ਹੋ ਗਈ। ਫਿਰ ਚੀਕੀ, "ਬਕਵਾਸ ਬੰਦ ਕਰ!
ਮੇਰੀ ਧੀ ਅਜਿਹੀ ਨਹੀਂ ਹੈ, ਔਰਤ ਨੇ ਕਿਹਾ। ਮੈਂ ਆਪਣੀਆਂ ਅੱਖਾਂ ਨਾਲ ਵੇਖਿਆ, ਉਹ ਪਾਰਕ ਵਿੱਚ ਸਚਿਨ ਦੀਆਂ ਬਾਹਾਂ ਵਿੱਚ ਸੀ। ਪੁਲਿਸ ਵੀ ਆਈ, ਉਹਨਾਂ ਨੂੰ ਇਕੱਠੇ ਵੇਖਿਆ। ਮੈਂ ਭਾਂਡੇ ਧੋਂਦੀ ਰੁਕ ਗਈ, ਗੱਲ ਸੁਣਨ ਲੱਗੀ। ਮੇਰੇ ਦਿਲ ਵਿੱਚ ਠੰਡਕ ਉਤਰੀ, ਖੁਸ਼ੀ ਨਹੀਂ, ਸਕੂਨ ਸੀ। ਇਹ ਪਹਿਲੀ ਵਾਰ ਸੀ ਜੋ ਉੱਪਰ ਵਾਲੇ ਨੇ ਕੀਤਾ। ਸ਼ਾਮ ਤੱਕ ਮੁਹੱਲੇ ਵਿੱਚ ਗੱਲ ਫੈਲ ਗਈ। ਚਾਚੀ ਦੇ ਦੋਸਤ, ਰਿਸ਼ਤੇਦਾਰ ਜੋ ਚਾਪਲੂਸੀ ਕਰਦੇ ਸਨ, ਨਜ਼ਰਾਂ ਚੁਰਾਉਣ ਲੱਗੇ। ਚਾਚੀ ਮੈਨੂੰ ਕਰੈਕਟਰਲੈਸ ਕਹਿੰਦੀ ਸੀ, ਹੁਣ ਆਪਣੀ ਧੀ ਦੇ ਕਿਰਦਾਰ ਦੀ ਸਫਾਈ ਦਿੰਦੀ ਫਿਰਦੀ ਸੀ। ਇਹ ਝੂਠ ਹੈ, ਮੇਰੀ ਧੀ ਦਾ ਕਿਸੇ ਨਾਲ ਚੱਕਰ ਨਹੀਂ। ਉਹਨਾਂ ਨੇ ਗਰਵਿਤਾ ਦੀ ਪਿਟਾਈ ਕੀਤੀ, ਪਰ ਕੋਈ ਉਹਨਾਂ 'ਤੇ ਯਕੀਨ ਨਹੀਂ ਕਰਦਾ ਸੀ। ਗਰਵਿਤਾ ਕਾਰਨ ਚਾਚਾ ਚਾਚੀ ਦੀ ਬਦਨਾਮੀ ਹੋਈ, ਉਹ ਖਾਮੋਸ਼ ਬੈਠੇ ਰਹਿੰਦੇ। ਇਹ ਸਿਰਫ ਸ਼ੁਰੂਆਤ ਸੀ। ਗਰਵਿਤਾ ਦੀ ਬਦਨਾਮੀ ਠੰਡੀ ਨਹੀਂ ਹੋਈ ਸੀ ਕਿ ਹੋਰ ਮੁਸੀਬਤ ਆਈ। ਸਵੇਰ ਸੀ, ਦਰਵਾਜ਼ਾ ਜ਼ੋਰ ਨਾਲ ਵੱਜਿਆ। ਮੈਂ ਕਿਚਨ ਵਿੱਚ ਸੀ। ਚਾਚੀ ਕਮਰੇ ਵਿੱਚ ਨਾਸ਼ਤਾ ਕਰ ਰਹੀ ਸੀ। ਗਰਵਿਤਾ ਨੂੰ ਕਮਰੇ ਵਿੱਚ ਬੰਦ ਕੀਤਾ ਸੀ। ਚਾਚਾ ਜੀ ਬਾਹਰ ਗਏ, ਦਰਵਾਜ਼ਾ ਖੋਲ੍ਹਿਆ। ਦੋ ਆਦਮੀ ਰਜਿਸਟਰ ਅਤੇ ਕਾਗਜ਼ਾਤ ਲੈ ਕੇ ਆਏ, ਜਿਵੇਂ ਦਫ਼ਤਰ ਤੋਂ ਹੋਣ। ਉਹ ਅੰਦਰ ਆਏ, ਚਾਚਾ ਜੀ ਨੂੰ ਪੁੱਛਣ ਲੱਗੇ, ਅਕਸ਼ੇ ਖੰਨਾ ਜੀ ਤੁਸੀਂ ਹੀ ਹੋ? ਤੁਹਾਡੇ ਖਿਲਾਫ ਭ੍ਰਿਸ਼ਟਾਚਾਰ ਦੇ ਇਲਜ਼ਾਮ ਹਨ, ਸਾਨੂੰ ਪੁੱਛਗਿੱਛ ਕਰਨੀ ਹੈ, ਦਫ਼ਤਰ ਚੱਲੋ। ਚਾਚਾ ਜੀ ਦਾ ਚਿਹਰਾ ਪੀਲਾ ਪੈ ਗਿਆ। ਉਹ ਘਬਰਾ ਕੇ ਕਹਿਣ ਲੱਗੇ, ਮੇਰੀ ਕੋਈ ਗਲਤੀ ਨਹੀਂ। ਪਰ ਉਹ ਬਿਨਾਂ ਕੁਝ ਕਹੇ ਡਰ ਰਹੇ ਸਨ, ਮਤਲਬ ਇਲਜ਼ਾਮ ਸੱਚ ਸਨ। ਉਹਨਾਂ ਨੇ ਕਿਹਾ, ਤੁਹਾਡੇ ਖਿਲਾਫ ਰਿਪੋਰਟ ਹੈ, ਰਿਸ਼ਵਤ ਦਾ ਇਲਜ਼ਾਮ ਵੀ ਹੈ, ਇਹ ਕਾਨੂੰਨੀ ਕਾਰਵਾਈ ਹੈ। ਦੂਜੇ ਅਫਸਰ ਨੇ ਸਖਤੀ ਨਾਲ ਕਿਹਾ। ਚਾਚਾ ਜੀ ਸਿਰ ਝੁਕਾ ਕੇ ਖੜ੍ਹੇ ਹੋਏ। ਆਸ-ਪਾਸ ਦੇ ਲੋਕ ਜਮ੍ਹਾਂ ਹੋਣ ਲੱਗੇ। ਸ਼ਾਮ ਤੱਕ ਖ਼ਬਰ ਫੈਲ ਗਈ ਕਿ ਅਕਸ਼ੇ ਖੰਨਾ, ਜਿਸ ਨੂੰ ਸਭ ਇਮਾਨਦਾਰ ਸਮਝਦੇ ਸਨ, ਸਰਕਾਰੀ ਪੈਸਿਆਂ ਦੀ ਹੇਰਾਫੇਰੀ ਅਤੇ ਰਿਸ਼ਵਤ ਦੇ ਇਲਜ਼ਾਮ ਵਿੱਚ ਫੜਿਆ ਗਿਆ। ਮੁਸੀਬਤ ਨੇ ਘਰ ਨੂੰ ਘੇਰ ਲਿਆ। ਚਾਚੀ ਚੁੱਪ ਸੀ, ਜਿਵੇਂ ਸਦਮੇ ਵਿੱਚ। ਗਰਵਿਤਾ ਕਮਰੇ ਤੋਂ ਨਹੀਂ ਨਿਕਲਦੀ ਸੀ। ਦਿਸ਼ਾਂਤ ਗੁੱਸੇ ਵਿੱਚ ਚੁੱਪ ਸੀ। ਉਸ ਦਾ ਗਰੂਰ ਟੁੱਟ ਰਿਹਾ ਸੀ। ਘਰ ਦਾ ਮਾਹੌਲ ਸੁੰਨ ਹੋ ਗਿਆ। ਸਾਰੇ ਆਪਣੀ ਧੁਨ ਵਿੱਚ ਸਨ। ਮੇਰੇ 'ਤੇ ਕਿਸੇ ਦਾ ਧਿਆਨ ਨਹੀਂ ਸੀ। ਮੈਂ ਉੱਪਰ ਵਾਲੇ ਦਾ ਸ਼ੁਕਰੀਆ ਕਰਦੀ। ਕੁਝ ਦਿਨ ਬੀਤੇ, ਖਾਣੇ ਦੇ ਲਾਲੇ ਪੈ ਗਏ, ਸਮਾਨ ਵਿਕਣ ਲੱਗਾ। ਚਾਚੀ ਨੇ ਗਹਿਣੇ ਵੇਚੇ, ਪਰ ਚਾਚਾ ਜੀ ਇੰਨੇ ਫਸੇ ਸਨ ਕਿ ਛੁਟਕਾਰਾ ਮੁਸ਼ਕਲ ਸੀ। ਕੀਮਤੀ ਭਾਂਡੇ, ਸਮਾਨ ਵਿਕਣ ਲੱਗਾ। ਘਰ 'ਚ ਤੰਗੀ ਆਈ, ਸਮਾਜ ਦੇ ਤਾਅਨੇ ਮਿਲਣ ਲੱਗੇ। ਘਰ ਖੋਖਲਾ ਹੋ ਰਿਹਾ ਸੀ। ਮੈਂ ਚੁੱਪਚਾਪ ਵੇਖਦੀ, ਪਰ ਹੁਣ ਮੈਂ ਕਮਜ਼ੋਰ ਨਹੀਂ ਸੀ। ਚਾਚੀ ਦੇ ਕੜਵੇ ਸ਼ਬਦ ਬੰਦ ਹੋਏ। ਉਹ ਮੈਨੂੰ ਵੇਖ ਕੇ ਚੁੱਪ ਹੋ ਜਾਂਦੀ, ਜਿਵੇਂ ਜਾਣ ਗਈ ਹੋਵੇ ਕਿ ਜਿਸ ਨੂੰ ਕਮਜ਼ੋਰ ਸਮਝਦੀ ਸੀ, ਉਸ ਦੀ ਪ੍ਰਾਰਥਨਾ ਨੇ ਅਸਮਾਨ ਹਿਲਾ ਦਿੱਤਾ। ਇੱਕ ਦਿਨ ਮੈਂ ਆਂਗਣ 'ਚ ਖੜ੍ਹੀ ਸੀ, ਬਿਜਲੀ ਗਰਜ ਰਹੀ ਸੀ। ਮੈਂ ਸਿਰ ਉਠਾਇਆ, ਦਿਲ ਵਿੱਚ ਕਿਹਾ, ਇਹ ਆਂਧੀ ਹੈ, ਤੂਫਾਨ ਅਜੇ ਆਉਣਾ ਹੈ। ਮੈਂ ਜਾਣਦੀ ਸੀ, ਬਦਲੇ ਦਾ ਸਮਾਂ ਆ ਗਿਆ। ਉੱਪਰ ਵਾਲੇ ਨੇ ਮੇਰੀਆਂ ਪ੍ਰਾਰਥਨਾਵਾਂ ਸੁਣ ਲਈਆਂ। ਉਸ ਦਿਨ ਰਾਤ ਨੂੰ ਤਾਰੇ ਲੁਕ ਗਏ। ਮੇਰੇ ਦਿਲ 'ਚ ਬੇਚੈਨੀ ਸੀ, ਜਿਵੇਂ ਕੁਝ ਹੋਣ ਵਾਲਾ ਹੋਵੇ। ਮੈਂ ਕਮਰੇ 'ਚ ਇਕੱਲੀ ਬੈਠੀ ਸੀ। ਉਦੋਂ ਚਾਚੀ ਗਰਵਿਤਾ ਨੂੰ ਕਿਤੇ ਰਿਸ਼ਤੇਦਾਰ ਦੇ ਘਰ ਛੁਪਾਉਣ ਲਈ ਲੈ ਜਾਂਦੀ ਵੇਖਿਆ। ਚਾਚਾ ਜੀ ਕੇਸ 'ਚ ਫਸੇ ਸਨ। ਦਿਸ਼ਾਂਤ ਦਿਨ 'ਚ ਬਾਹਰ ਰਹਿੰਦਾ, ਰਾਤ ਨੂੰ ਨਸ਼ੇ 'ਚ ਆਉਂਦਾ, ਪਰ ਅੱਜ ਉਹ ਨਹੀਂ ਆਇਆ।
ਰਾਤ 3 ਵਜੇ ਦਰਵਾਜ਼ਾ ਜ਼ੋਰ ਨਾਲ ਵੱਜਿਆ। ਚਾਚੀ ਦੀ ਚੀਕ ਸੁਣੀ। ਮੈਂ ਭੱਜੀ। ਮੇਰੀਆਂ ਸਾਹਾਂ ਰੁਕ ਗਈਆਂ। ਪੁਲਿਸ ਅਤੇ ਦਿਸ਼ਾਂਤ ਸੀ, ਪਰ ਸਟ੍ਰੈਚਰ 'ਤੇ ਖੂਨ ਨਾਲ ਲੱਥ-ਪੱਥ ਬੇਹੋਸ਼। ਪੁਲਿਸ ਨੇ ਕਿਹਾ, "ਇਹ ਤੁਹਾਡੇ ਘਰ ਦਾ ਮੈਂਬਰ ਹੈ?" ਚਾਚੀ ਰੋਂਦੀ ਅੱਗੇ ਵਧੀ, "ਹਾਂ, ਮੇਰਾ ਭਰਾ ਹੈ। ਕੀ ਹੋਇਆ?" ਪੁਲਿਸ ਨੇ ਦੱਸਿਆ, "ਨਸ਼ੇ 'ਚ ਕੁਝ ਮੁੰਡਿਆਂ ਨਾਲ ਝਗੜਾ ਕੀਤਾ, ਇਸ ਦੀ ਇਹ ਹਾਲਤ ਹੋਈ। ਸਿਰ 'ਚ ਸੱਟ ਲੱਗੀ।" ਚਾਚੀ ਦੀ ਆਵਾਜ਼ ਖਾਮੋਸ਼ ਹੋਈ। ਡਾਕਟਰ ਨੇ ਕਿਹਾ, "ਇਸ ਦਾ ਸਰੀਰ ਲਾਚਾਰ ਹੋ ਗਿਆ, ਹੁਣ ਹਿੱਲਣ-ਡੁੱਲਣ ਦੇ ਕਾਬਲ ਨਹੀਂ।" ਚਾਚੀ ਜ਼ਮੀਨ 'ਤੇ ਬੈਠ ਕੇ ਰੋਣ ਲੱਗੀ। ਉਸ ਭਰਾ 'ਤੇ ਜਿਸ 'ਤੇ ਘਮੰਡ ਸੀ, ਉਹ ਲਾਚਾਰ ਸੀ। ਮੇਰੇ ਨਾਲ ਜ਼ਬਰਦਸਤੀ ਕਰਨ ਵਾਲਾ ਹੁਣ ਕੀ ਕਰੇਗਾ? ਮੇਰੇ ਬੁੱਲ੍ਹਾਂ 'ਤੇ ਮੁਸਕਰਾਹਟ ਆਈ, ਦੁੱਖ ਤੋਂ ਬਾਅਦ ਦੀ ਮੁਸਕਰਾਹਟ। ਮੈਂ ਅਸਮਾਨ ਵੱਲ ਵੇਖਿਆ, ਮੰਮੀ ਨੂੰ ਯਾਦ ਕੀਤਾ। ਮੰਮੀ, ਜਦੋਂ ਉਸ ਨੇ ਮੇਰੇ ਨਾਲ ਗਲਤ ਕੀਤਾ, ਚਾਚਾ ਜੀ ਨੇ ਮੈਨੂੰ ਚੁੱਪ ਕਰਾਇਆ। ਅੱਜ ਮੇਰੇ ਸਾਰੇ ਮੁਜਰਮਾਂ ਨੂੰ ਸਜ਼ਾ ਮਿਲੀ। ਮੈਂ ਖੁਸ਼ ਸੀ, ਮੈਂ ਖਾਮੋਸ਼ ਸੀ, ਪਰ ਉੱਪਰ ਵਾਲੇ ਨੇ ਮੇਰੀ ਖਾਮੋਸ਼ੀ ਦਾ ਸਿਲਾ ਦਿੱਤਾ। ਦਿਸ਼ਾਂਤ ਨੇ ਮੇਰੀ ਜ਼ਿੰਦਗੀ ਬਰਬਾਦ ਕੀਤੀ, ਪਰ ਉਸ ਦੀ ਆਪਣੀ ਜ਼ਿੰਦਗੀ ਤਬਾਹ ਹੋਈ। ਉਹ ਚੱਲਣ ਦੇ ਕਾਬਲ ਨਹੀਂ ਰਿਹਾ। ਪੁਲਿਸ ਅਤੇ ਐਂਬੂਲੈਂਸ ਦਿਸ਼ਾਂਤ ਨੂੰ ਕਮਰੇ 'ਚ ਛੱਡ ਕੇ ਚਲੇ ਗਏ। ਚਾਚੀ ਰੋ ਰਹੀ ਸੀ। ਮੈਂ ਹੌਲੀ ਜਿਹੇ ਕਮਰੇ 'ਚ ਆਈ, ਦਰਵਾਜ਼ਾ ਬੰਦ ਕੀਤਾ, ਸ਼ੀਸ਼ੇ 'ਚ ਆਪਣੇ ਆਪ ਨੂੰ ਵੇਖਿਆ। ਸਾਲਾਂ ਬਾਅਦ ਮੈਂ ਮੁਸਕਰਾਈ। ਵਕਤ ਦੀ ਮਾਰ ਨੇ ਮੈਨੂੰ ਫੌਲਾਦੀ ਬਣਾਇਆ। ਮੇਰੀਆਂ ਅੱਖਾਂ 'ਚ ਸਕੂਨ ਸੀ, ਇਨਸਾਫ਼ ਤੋਂ ਪਹਿਲਾਂ ਦਾ ਸਕੂਨ। ਉਹ ਰਾਤ ਸੰਨਾਟੇ 'ਚ ਕੈਦ ਸੀ। ਮੈਂ ਹੁਣ ਚੁੱਪ ਨਹੀਂ, ਗਵਾਹ ਸੀ। ਮੈਂ ਮਜ਼ਲੂਮ ਨਹੀਂ ਸੀ। ਮੈਂ ਅਦਾਲਤ ਜਾਣ ਦਾ ਫੈਸਲਾ ਕੀਤਾ। ਹਿੰਮਤ ਨਾਲ ਅਦਾਲਤ ਦੇ ਦਰਵਾਜ਼ੇ 'ਤੇ ਗਵਾਹ ਬਣੀ। ਦਿਸ਼ਾਂਤ ਦਾ ਹਾਸਾ ਮੁਹੱਲੇ 'ਚ ਗੂੰਜਿਆ, ਪਰ ਸੱਚ ਕਿਸੇ ਨੂੰ ਨਹੀਂ ਪਤਾ ਸੀ। ਸਭ ਸ਼ਰਾਬੀ ਦੀ ਬਦਕਿਸਮਤੀ ਸਮਝਦੇ ਸਨ, ਪਰ ਕਿਸੇ ਨੂੰ ਨਹੀਂ ਪਤਾ ਸੀ ਕਿ ਉਸ ਨੇ ਮੇਰੀ ਜ਼ਿੰਦਗੀ ਬਰਬਾਦ ਕੀਤੀ। ਕੁਝ ਦਿਨਾਂ ਬਾਅਦ ਮੈਂ ਪੁਲਿਸ ਸਟੇਸ਼ਨ ਜਾ ਕੇ ਦਿਸ਼ਾਂਤ ਖਿਲਾਫ਼ ਰਿਪੋਰਟ ਦਰਜ ਕਰਵਾਈ। ਮੇਰੇ ਹੱਥ ਪੈਰ ਕੰਬ ਰਹੇ ਸਨ, ਪਰ ਦਿਲ 'ਚ ਉਮੀਦ ਸੀ। ਮੈਂ ਕੇਸ ਕਰਨਾ ਚਾਹੁੰਦੀ ਸੀ। ਮੈਂ ਦੱਸਿਆ, ਉਸ ਨੇ ਮੇਰੇ ਨਾਲ ਜ਼ਬਰਦਸਤੀ ਕੀਤੀ, ਮੇਰੀ ਇੱਜ਼ਤ ਨੋਚੀ, ਜ਼ਿੰਦਗੀ ਬਰਬਾਦ ਕੀਤੀ। ਅਫ਼ਸਰ ਨੇ ਮੈਨੂੰ ਵੇਖਿਆ, ਮੇਰੀਆਂ ਅੱਖਾਂ 'ਚ ਕੁਝ ਲੱਭਿਆ। ਰਿਪੋਰਟ ਦਰਜ ਹੋਈ। ਮੇਰਾ ਮੈਡੀਕਲ ਚੈੱਕਅਪ ਹੋਇਆ, ਜਿਸ ਨੇ ਸਾਬਤ ਕੀਤਾ ਕਿ ਦਿਸ਼ਾਂਤ ਨੇ ਗਲਤ ਕੀਤਾ। ਅਦਾਲਤ 'ਚ ਦਿਸ਼ਾਂਤ ਮੇਰੇ ਸਾਹਮਣੇ ਖੜ੍ਹਾ ਸੀ। ਚਾਚੀ ਗੁੱਸੇ 'ਚ ਬੈਠੀ ਸੀ। ਜਿਸ ਨੂੰ ਆਪਣੇ ਭਰਾ 'ਤੇ ਘਮੰਡ ਸੀ, ਅੱਜ ਉਹ ਮਹਿਫ਼ਲ 'ਚ ਜ਼ਲੀਲ ਹੋ ਰਿਹਾ ਸੀ। ਦਿਸ਼ਾਂਤ ਕੁਝ ਕਹਿਣ ਕਰਨ ਦੇ ਕਾਬਲ ਨਹੀਂ ਸੀ, ਪਰ ਹੱਥ ਦੇ ਇਸ਼ਾਰੇ ਨਾਲ ਜੁਰਮ ਕਬੂਲਿਆ। ਉਸ ਨੂੰ ਇਲਾਜ ਲਈ ਹਸਪਤਾਲ ਭੇਜਿਆ ਗਿਆ। ਠੀਕ ਹੋਣ ਤੋਂ ਬਾਅਦ ਜੇਲ੍ਹ 'ਚ ਸਜ਼ਾ ਮਿਲੇਗੀ। ਮੈਂ ਜੰਗ ਜਿੱਤੀ। ਮੈਂ ਖੁਸ਼ ਸੀ। ਬੇਇੱਜ਼ਤੀ ਦਾ ਡਰ ਨਹੀਂ ਸੀ, ਕਿਉਂਕਿ ਜਦੋਂ ਸਭ ਕੁਝ ਖੁੱਸ ਜਾਂਦਾ ਹੈ, ਡਰ ਨਹੀਂ ਰਹਿੰਦਾ। ਕੁਝ ਦਿਨ ਬਾਅਦ ਪਤਾ ਲੱਗਾ, ਦਿਸ਼ਾਂਤ ਮੁਲਾਕਾਤ ਕਰਨਾ ਚਾਹੁੰਦਾ ਹੈ। ਹਸਪਤਾਲ 'ਚ ਉਸ ਦੇ ਚਿਹਰੇ 'ਤੇ ਸ਼ਰਮਿੰਦਗੀ ਸੀ। ਉਸ ਨੇ ਮਾਫ਼ੀ ਮੰਗੀ, ਪਰ ਮਾਫ਼ੀ ਦਾ ਮਤਲਬ ਨਹੀਂ ਸੀ। ਚਾਚੀ ਜਿੰਦਾ ਲਾਸ਼ ਬਣ ਗਈ। ਗਰਵਿਤਾ ਬਦਨਾਮੀ ਦੇ ਡਰ ਨਾਲ ਮਾਮੇ ਦੇ ਘਰ ਸੀ। ਭਰਾ ਸਭ ਦੇ ਸਾਹਮਣੇ ਆਇਆ। ਪਤੀ ਜੇਲ੍ਹ 'ਚ ਸਜ਼ਾ ਭੁਗਤ ਰਿਹਾ ਸੀ। ਇਹ ਸਭ ਉਹਨਾਂ ਦੇ ਕੀਤੇ ਦੀ ਸਜ਼ਾ ਸੀ। ਦਿਸ਼ਾਂਤ ਦੀਆਂ ਅੱਖਾਂ ਖਾਲੀ ਸਨ। ਉਹ ਸਜ਼ਾ ਦਾ ਇੰਤਜ਼ਾਰ ਕਰ ਰਿਹਾ ਸੀ। ਮੇਰਾ ਇਨਸਾਫ਼ ਪੂਰਾ ਹੋਇਆ। ਮੈਂ ਸਹੀ ਸਮੇਂ ਸਹੀ ਕਦਮ ਚੁੱਕਿਆ। ਵਕਤ ਲੰਘਿਆ, ਪਰ ਮੁਜਰਮਾਂ ਨੂੰ ਸਜ਼ਾ ਮਿਲੀ। ਮੇਰੀ ਆਵਾਜ਼ ਕਰੋੜਾਂ ਕੁੜੀਆਂ ਦੇ ਦਿਲਾਂ 'ਚ ਗੂੰਜੀ। ਦਿਸ਼ਾਂਤ ਦੇ ਕੀਤੇ ਸੋਸ਼ਲ ਮੀਡੀਆ 'ਤੇ ਆਈ। ਦੁਨੀਆ ਨੇ ਵੇਖਿਆ ਕਿ ਮੈਂ ਇਕੱਲੀ ਆਵਾਜ਼ ਉਠਾਈ।
ਅਤੇ ਅਦਾਲਤ ਪਹੁੰਚੀ। ਸਭ ਨੇ ਮੇਰੀ ਕਹਾਣੀ ਸੁਣੀ, ਜੱਜ ਦੇ ਫੈਸਲੇ ਦਾ ਇੰਤਜ਼ਾਰ ਕੀਤਾ। ਜੱਜ ਨੇ ਮੇਰੇ ਹੱਕ 'ਚ ਫੈਸਲਾ ਦਿੱਤਾ। ਦਿਸ਼ਾਂਤ ਨੂੰ ਸਜ਼ਾ ਮਿਲੀ। ਚਾਚਾ ਚਾਚੀ ਨੇ ਜੁਰਮਾਨਾ ਲਗਾਇਆ, ਕਿਉਂਕਿ ਉਹਨਾਂ ਨੇ ਮੇਰੀ ਪੁਕਾਰ ਨਹੀਂ ਸੁਣੀ, ਦਿਸ਼ਾਂਤ ਨੂੰ ਨਹੀਂ ਸਮਝਾਇਆ, ਮੇਰੇ ਨਾਲ ਜ਼ੁਲਮ ਕੀਤਾ। ਕੁਝ ਸਮੇਂ ਬਾਅਦ ਇੱਕ NGO ਦੀ ਮੈਡਮ ਮੈਨੂੰ ਲੈ ਗਈ। ਉਹਨਾਂ ਨੇ ਮੇਰੀ ਪੜ੍ਹਾਈ ਪੂਰੀ ਕਰਵਾਈ। ਮੈਂ ਮਿਹਨਤ ਕੀਤੀ, ਚੰਗੀਆਂ ਗੱਲਾਂ ਸਿੱਖੀਆਂ, ਮੰਮੀ ਦਾ ਸੁਪਨਾ ਪੂਰਾ ਕੀਤਾ। ਮੈਂ ਯੂਨੀਵਰਸਿਟੀ 'ਚ ਪੜ੍ਹਨ ਗਈ, ਮਸ਼ਹੂਰ ਲੈਕਚਰਰ ਬਣੀ। ਸਾਲਾਂ ਬਾਅਦ ਅੱਜ ਵੀ ਮੇਰੀਆਂ ਅੱਖਾਂ 'ਚ ਸਕੂਨ ਹੈ, ਜੋ ਇਨਸਾਫ ਨਾਲ ਮਿਲਦਾ ਹੈ। ਮੈਂ ਹਰ ਦਿਨ ਮੰਮੀ ਨੂੰ ਯਾਦ ਕਰਦੀ, ਬੁਰੇ ਵਕਤ ਨੂੰ ਸੋਚਦੀ। ਮੇਰਾ ਹੌਸਲਾ ਬੁਲੰਦ ਸੀ। ਮੈਂ ਤੂਫਾਨ ਬਣੀ। ਹਰ ਕੁੜੀ ਨੂੰ ਜੁਰਮ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਹੈ ਜਾਂ ਉੱਪਰ ਵਾਲੇ ਦੇ ਫੈਸਲੇ ਦਾ ਇੰਤਜ਼ਾਰ ਕਰਨਾ ਚਾਹੀਦਾ ਹੈ। ਡਰਨ ਵਾਲੀਆਂ ਕੁੜੀਆਂ ਡਰ 'ਚ ਦੱਬ ਜਾਂਦੀਆਂ ਹਨ ਅਤੇ ਲੋਕ ਉਹਨਾਂ ਦੀ ਮਜਬੂਰੀ ਦਾ ਫਾਇਦਾ ਉਠਾਉਂਦੇ ਹਨ। ਤਾਂ ਦੋਸਤੋ, ਅੱਜ ਦੀ ਸਾਡੀ ਇਹ ਕਹਾਣੀ ਸੀ, ਤੁਹਾਨੂੰ ਇਹ ਕਿਵੇਂ ਲੱਗੀ? ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।